ਮੈਂ ਤੁਹਾਨੂੰ ਗੱਲ ਦੱਸਾਂ ਬੀਬਾ, ਤੁਹਾਡੀ ਨੂੰਹ ਬਹੁਤ ਕਪੱਤੀ ਐ।
ਹਾਏ ਹਾਏ, ਬਾਬਾ ਤਾਂ ਸੱਚੀਆਂ ਗੱਲਾਂ ਦੱਸਦਾ ਭੈਣ ਜੀ।
ਉਹ ਫਿਰ ਕਰਨੀ ਵਾਲੇ ਹੁੰਦੇ ਆ ਬਾਬੇ, ਮੰਨਦੀਆਂ ਬਾਬਿਆਂ ਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਓ ਯਾਰ ਬਾਬਾ, ਅੱਜ ਤਾਂ ਕੋਈ ਦਿਹਾੜੀ ਨਹੀਂ ਪਈ ਆਪਣੀ ਅੱਜ ਤਾਂ।
ਹੋਰ ਯਾਰ, ਮੈਂ ਚੱਪਲਾਂ ਵੀ ਟੁੱਟੀਆਂ ਹੋਈ ਪਾਈ ਜਾਂਦਾ, ਸਵੇਰ ਦੀ ਕੋਈ ਦਿਹਾੜੀ ਨਹੀਂ ਮਿਲੀ ਯਾਰ।
ਕੀ ਕਰੀਏ ਯਾਰ, ਅੱਜ ਤਾਂ ਦਿਨ ਹੀ ਖਰਾਬ, ਹੁਣ ਰੋਟੀ ਕਿੱਥੋਂ ਖਾਣੀ ਆ?
ਉਹੀ ਆ ਯਾਰ।
ਘਰੇ ਕੱਲ ਰਾਸ਼ਨ ਮੰਗਾਤਾ ਤੂੰ।
ਮੈਂ ਤਾਂ ਸੋਚਦਾ ਸੀਗਾ ਯਾਰ ਵਧੀਆ ਜਿਹਾ ਕੋਈ ਮਾਹੌਲ ਬਣ ਜੂਗਾ ਰਾਤ ਨੂੰ, ਪਰ ਇੱਥੇ ਤਾਂ ਕੋਈ ਦਿਹਾੜੀ ਨਹੀਂ ਪਈ ਹੈਗੀ।
ਦਿਹਾੜੀ ਹੁਣ ਕੀ ਕਰੀਏ, ਆਥਣ ਹੋਇਆ ਪਿਆ, ਅੱਜ ਭੁੱਖੇ ਸੌਣਾ ਪੈਣਾ ਮੈਨੂੰ ਲੱਗਦਾ।
ਉਹੀ ਤਾਂ ਹੈ ਯਾਰ।
ਮਾੜੇ ਦਿਨ ਆ ਗਏ ਬਾਬਿਆਂ ਤੇ।
ਲੈ ਅੱਜ ਤਾਂ ਲੱਗ ਗਈ ਸਕੀਮ। ਕੀ ਗੱਲ, ਟੈਨਸ਼ਨ 'ਚ ਬੈਠੇ ਹੋ?
ਯਾਰ ਭੁੱਖ ਲੱਗੀ, ਕੁਝ ਖਾਦਾ ਨਹੀਂ ਸਵੇਰ ਦਾ।
ਸਵੇਰ ਦਾ ਕੁਝ ਨਹੀਂ ਖਾਦਾ।
ਹੁਣ ਆਪਾਂ ਸੇਬ ਦਾ ਆ, ਮੈਂ ਤਾਂ ਜੁਗਾੜ ਲਾ ਕੇ ਆਇਆ, ਆਜੋ।
ਕੀ ਹੋਇਆ?
ਕੀ ਹੋ ਗਿਆ ਅੱਜ?
ਆ ਜਿਹੜੇ ਹੌਲੀ ਬੋਲ, ਆ ਜਿਹੜੇ ਵਿਚਾਲਲੇ ਘਰ ਵਾਲੇ ਆ।
ਆਹੋ, ਆ ਵਾਲੇ।
ਹਾਂ, ਇਹਨਾਂ ਦੇ ਨਾ ਕੋਈ ਜਵਾਕ ਆ, ਮੁੰਡਾ ਇਹਨਾਂ ਦਾ ਜਿਹੜਾ ਹੈਗਾ ਉਹ ਸ਼ਰਾਬ ਪੀਂਦਾ ਵਾ, ਤੇ ਇਹਨਾਂ ਦੀ ਜਿਹੜੀ ਨੂੰਹ ਆ ਉਹ ਹੈਗੀ ਆ ਕਲੇਸਾਂ।
ਉਹ ਚੱਕ ਤੇ ਕੰਮ ਹੀ ਬਣ ਗਿਆ ਯਾਰ, ਤੂੰ ਬੜਾ
ਰਾਤ ਦਾ ਹੀਲਾ ਕਰ ਲਿਆ ਮੈਂ, ਆਜੋ ਹੁਣ ਆਪਾਂ ਚੱਲਦੇ ਆ।
ਚਲੋ ਚੱਲੀਏ।
ਚਲੋ ਆਜੋ।
ਅੱਜ ਤਾਂ ਦਿਹਾੜੀ ਸਾਰੀ ਗਲ ਗਈ ਸੀ, ਮੈਨੂੰ ਤਾਂ ਇਸੇ ਚੱਲਾਂਗੇ।
ਆਜੋ, ਆਜੋ।
ਹੋਰ।
ਓਏ ਆਹੀ ਘਰ ਆ, ਮੈਂ ਤੈਨੂੰ ਦੱਸ ਦਿੰਦਾ ਵਾ।
ਇਹਨਾਂ ਦੀ ਕੋਠੀ ਵੀ ਚੰਗੀ ਪਾਈ, ਸੋਲਰ ਸਾਰਾ ਕੁਝ ਲੱਗਿਆ ਇਹਨਾਂ ਦੇ।
ਪੈਸੇ ਮਿਲਣਗੇ ਵੱਡੇ।
ਪੈਸੇ ਬਹੁਤ ਆ, ਇਕਵੰਜਾ ਹਜ਼ਾਰ ਤੋਂ ਥੱਲੇ ਨਾ ਮੰਗਿਓ।
ਠੀਕ ਆ।
ਆਹੋ।
ਬਾਕੀ ਸਕੀਮ ਮੈਂ ਆਪੇ ਹੀ ਲਾ ਲੈਣੀ।
ਆਹੋ, ਵੱਧ ਜਾਏ ਮੰਗ ਲਾਂਗੇ ਆਪਾਂ।
ਜੈ ਬਾਬਿਆਂ ਦੀ ਬੀਬੀ। ਓਏ ਸੰਦ ਸਮਾਨਾ ਬੜਾ ਖੜਾ ਹੈ, ਪੈਸੇ ਮੋਟੇ ਲੈ ਕੇ ਜਾਵਾਂਗੇ।
ਉਹ ਯਾਰ ਗੱਡੀ ਨਵੀਂ ਜੀ ਨਹੀਂ ਆਈ ਹੋਣੀ, ਖਰੀਦ ਵੀ ਲਈ ਇਹਨਾਂ ਨੇ ਤਾਂ।
ਆਹੋ।
ਚੱਲ ਕੋਈ ਨਾ ਬੀਬੀ, ਆਈ ਬਾਹਰ, ਬਾਬੇ ਆਏ ਨੇ।
ਭੰਨ ਵੀ।
ਹਾਏ ਤੇ ਬਾਬੇ ਆ ਗਏ, ਬਾਬੇ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੀਬਾ।
ਖੜੇ ਬਾਬਾ ਜੀ, ਮੈਂ ਇੱਕ ਮਿੰਟ ਆਈ, ਬੇਬੇ ਨੂੰ ਦੱਸ ਕੇ ਆਉਣੀ ਆ।
ਬਾਹਰ ਨਹੀਂ ਨਿਕਲਦੇ ਤੁਸੀਂ ਘਰੋਂ, ਅਸੀਂ ਖੜੇ ਆ ਇੱਥੇ ਧੁੱਪ 'ਚ।
ਮੰਮੀ, ਬਾਹਰ ਬਾਬਾ ਜੀ ਆਏ ਆ।
ਜਮਾਤ ਤੇਰੇ।
ਹਾਕ ਮਾਰ ਲਈਏ?
ਬਾਬਾ ਤੇਰਾ ਮੱਲਾ।
ਇਹਨੂੰ ਐ ਕਮਲ ਨਾ ਆ ਜਾਵੇ।
ਹਜੇ ਕਮਲ ਨੂੰ ਬਥੇਰਾ ਟਾਈਮ ਲੱਗ ਬਾਬਿਆਂ ਨੂੰ ਮੈਂ ਤਾਂ ਆਪ ਕਹਿੰਦੀ ਸੀ
ਕਿਹੜਾ ਫੜ ਲਾ।
ਠਹਿਰ ਕੇ ਆਊਗਾ ਇਹ ਕਮਲ।
ਠਹਿਰ ਕੇ ਆਊ।
ਸੱਦ ਲਈਏ ਮਾਸੀ ਬਾਬਿਆਂ ਨੂੰ? ਇੱਥੇ ਇੱਥੇ ਬੁਲਾ ਲੈਣੀ ਆ ਹਨਾ ਮੈਂ।
ਮੇਰੇ ਨਾਲ ਭੱਜੋ।
ਬਾਬਾ ਜੀ ਆ ਜਾਓ, ਆ ਜਾਓ, ਅੰਦਰ ਹੀ ਲੰਘਿਆ, ਬੇਬੇ ਹੁਣੇ ਪਿੱਛੇ ਬੈਠੀਆਂ ਨੇ। ਬਾਬਾ ਜੀ ਆ ਜਾਓ।
ਆ ਭਾਈ।
ਆ ਬੀਬਾ ਆ ਗਏ ਅਸ ਤਾਂ।
ਲੰਗੋ ਡੰਗੋ ਬਾਬਾ ਜੀ।
ਕੰਮ ਵਧੀਆ ਬਣੂਗਾ, ਤੁਸੀਂ ਦੇਖਦੇ ਜਾਓ।
ਸ- ਉਹ-
ਦੇਖ ਬੀਬਾ, ਘਰ ਤੇਰੇ ਬਾਬੇ ਆਏ ਨੇ।
ਬਾਬਾ ਜੀ ਬਹਿ ਜਾਓ, ਬਹਿ ਜਾਓ, ਮੰਜੀ ਤੇ ਬਹਿ ਜਾਓ ਬਾਬਾ ਜੀ। ਬਾਬਾ ਜੀ ਕੁਰਸੀ ਲੈ ਲਓ ਪਹਿਲਾਂ, ਕੁਰਸੀ ਤੇ ਬਹਿ ਜਾਓ।
ਬੀਬਾ ਤੇਰਾ ਘਰ ਬਾਹਰੋਂ ਹੀ ਦਿਖਦਾ ਹੈ, ਪੂਰਾ ਕਰੋਪੀ ਹੋਇਆ ਪਿਆ ਹੈ।
ਜੈ ਬਾਬਿਆਂ ਦੀ।
ਬਾਬਾ ਜੀ ਕੀ ਗੱਲ ਹੋ ਗਈ ਇੰਨੀ?
ਤੁਹਾਡੇ ਘਰ ਦਾ ਸੱਤਿਆਨਾਸ਼ ਹੋ ਜਾਣਾ ਹੈ ਬੀਬਾ, ਜੇ ਬਾਬਿਆਂ ਨੇ ਹੱਥ ਨਾ ਰੱਖਿਆ।
ਬਾਬਾ ਜੀ।
ਕਿਰਪਾ ਤਾਂ ਕਰ
ਆਉਂਦੀ ਪੂ
ਕਿਰਪਾ ਕਰੋ
ਦਿੰਨੇ ਆ ਬੀਬਾ, ਪਹਿਲਾਂ ਬਾਬਿਆਂ ਨੂੰ ਖਾਣ ਪੀਣ ਨੂੰ ਤਾਂ ਲਿਆ ਕੁਛ, ਇੰਨੀ ਦੂਰੋਂ ਚੱਲ ਕੇ ਆਏ ਨੇ।
ਬਾਬਾ ਜੀ ਕੀ ਖਾਓਗੇ, ਕੀ ਖਾਓਗੇ ਤੁਸੀਂ? ਬਾਬਾ ਜੀ ਦੱਸੋ ਕੀ ਪੀਓਗੇ ਤੁਸੀਂ?
ਪਹਿਲਾਂ ਬੀਬਾ ਬਦਾਮਾਂ ਵਾਲਾ ਦੁੱਧ ਪਿਆ, ਫਿਰ ਸਾਡੀ ਝੋਲੀ ਦਾਣੇ ਪਾ।
ਬਾਬਾ ਜੀ ਮੈਂ ਹੁਣ ਦੁੱਧ ਲੈ ਕੇ ਆਉਣੀ ਆ,
ਬਾਬਾ ਜੀ, ਦਾਣੇ ਪਾਵਾਂਗੇ, ਤੁਸੀਂ ਕਿਰਪਾ ਕਰੋ।
ਉਹ ਕਿਰਪਾ ਕਰ ਦਿੰਨੇ ਆ ਬੇਬੇ, ਤੁਸੀਂ ਪਹਿਲਾਂ ਸਾਡੀਆਂ ਝੋਲੀਆਂ ਤਾਂ ਭਰੋ।
ਕਰ ਦਾਂ ਕਰ ਦਾਂਗੇ।
ਤੇ ਆ ਬਾਬਿਆਂ ਨੂੰ ਦੁੱਧ ਭੱਜ ਕੇ ਲਿਆ।
ਮੈਂ ਜਾਨੀ ਆ। ਬਾਬਾ ਜੀ ਦੁੱਧ ਲੈ ਕੇ ਆਉਣੀ ਜਾਗਾ ਮੈਂ ਤੁਹਾਡੇ ਵਾਸਤੇ, ਕਿਰਪਾ ਕਰਕੇ ਆਇਓ।
ਦੁੱਧ ਲਿਆ ਕੇ ਕਿਰਪਾ ਵੀ ਕਰ ਦਾਂਗੇ ਬੀਬਾ।
ਮਹਾਂਪੁਰਸ਼ ਭਲੀ ਕਰ।
ਮੇਰੀ ਗੱਲ ਸੁਣ ਮਾਤਾ, ਤੂੰ ਨੇੜੇ ਆ, ਮੇਰੇ ਗੱਲ ਸੁਣ। ਮੈਂ ਤੁਹਾਨੂੰ ਗੱਲ ਦੱਸਾਂ ਬੀਬਾ, ਤੁਹਾਡੀ ਨੂੰਹ ਬਹੁਤ ਕਪੱਤੀ ਐ।
ਹਾਏ ਹਾਏ, ਬਾਬਾ ਤਾਂ ਸੱਚੀਆਂ ਗੱਲਾਂ ਦੱਸਦਾ ਭੈਣ ਜੀ।
ਉਹ ਫਿਰ ਕਰਨੀ ਵਾਲੇ ਹੁੰਦੇ ਆ ਬਾਬੇ, ਮੰਨਦੀਆਂ ਬਾਬਿਆਂ ਨੂੰ?
ਜੈ ਬਾਬਿਆਂ ਦੀ ਜੈ, ਬਾਬਿਆਂ ਦੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਮੰਨਾਂਗੇ, ਸੱਚੀ ਗੱਲ ਆ ਬਾਬਾ ਜੀ ਤੁਹਾਡੀ ਇਹ।
ਮੰਨਦੀਆਂ ਫਿਰ ਬਾਬਿਆਂ ਨੂੰ ਬੀਬਾ?
ਮੰਨਦੇ ਆ ਬਾਬਾ ਜੀ, ਮੰਨਦੇ ਆ
ਜੈ, ਬਾਬਿਆਂ ਦੀ
ਬਹੁਤ ਕਰਨੀ ਵਾਲੇ ਬਾਬਿਓ, ਬਹੁਤ ਕਰਨੀ ਵਾਲੇ।
ਬਾਬਾ ਜੀ, ਬਸ ਮਿਹਰ ਭਰਿਆ ਹੱਥ ਰੱਖੋ।
ਲੈ ਕਰ ਫਿਰ ਤੇਰਾ ਕਰਨਾ ਦੇਖੀਏ ਤੇਰੀ ਹੱਥ ਦੀਆਂ। ਆ ਨੀ ਬੀਬਾ, ਉਹ ਵਾਲਾ ਹੱਥ ਕਰ ਤੇਰਾ। ਲੈ ਬੀਬਾ, ਤੇਰੀਆਂ ਤਾਂ ਸਾਰੀਆਂ ਕਿਰਨਾਂ ਵਿੰਗੀਆਂ ਨੇ।
ਕੀ ਗੱਲ ਬਾਬਾ ਜੀ?
ਤੇਰੀ ਏਕਾ ਕਿਰਨ ਕਹਿੰਦੀ ਹੈ ਤੇਰਾ ਮੁੰਡਾ ਸ਼ਰਾਬ ਵੀ ਪੀਂਦਾ ਹੈ।
ਹਾਂਜੀ ਬਾਬਾ ਜੀ, ਪੀਂਦਾ ਕਿਤੇ ਕਿਤੇ।
ਬਾਬਾ ਜੀ, ਬਾਬਾ ਸੱਚ ਬੋਲਦਾ ਹੈ।
ਜੈ
ਚਲੋ
ਬਾਬਾ ਕਰਨੀ ਵਾਲਾ ਹੀ ਹੈ।
ਬਾਬਿਆਂ ਦੀ। ਸਾਰੇ ਗੱਜ ਕੇ ਆਖੋ ਜੈ ਬਾਬਿਆਂ
ਜੈ ਬਾਬਿਆਂ
ਜੈ ਬਾਬਿਆਂ
ਦੀ।
ਦੀ, ਜੈ ਬਾਬਿਆਂ ਦੀ।
ਦੀ।
ਲੈ ਬੀਬਾ, ਤੂੰ ਆਪਦੇ ਪੋਤਾ ਪੋਤੀ ਨੂੰ ਵੀ ਦੇਖਣ ਨੂੰ ਤਰਸੀ ਪਈ ਐ।
ਹਾਂਜੀ ਬਾਬਾ ਜੀ, ਤਰਸਦੇ ਆ ਅਸੀਂ ਤਾਂ, ਸੱਚੀ ਗੱਲ ਆ,
ਸੱਚੀ ਗੱਲ ਹੈ ਬਾਬਾ।
ਮੰਨਦੀ ਐ ਫਿਰ ਬਾਬਿਆਂ ਨੂੰ?
ਬਾਬੇ ਸੱਚੀ ਬੋਲਦੇ ਆ ਬੀਬਾ।
ਮੰਨਦੇ ਆ ਬਾਬਾ ਜੀ, ਸੱਚੀ ਬੋਲਦੇ ਆ ਬਾਬਾ ਜੀ, ਸੱਚੀ ਬੋਲਦੇ।
ਲੈ ਫਿਰ ਤੂੰ ਸਾਰੇ ਕਿਤੋਂ ਦਵਾਈਆਂ ਵੀ ਦਵਾ ਕੇ ਦੇਖ ਲੀਆਂ ਨੇ।
ਹਾਂਜੀ ਬਾਬਾ ਜੀ, ਦਵਾਤੀਆਂ।
ਲੈ ਫਿਰ ਕਰ ਦਈਏ ਤੇਰੀ ਸਮੱਸਿਆ ਦਾ ਹੀਲਾ।
ਕਰ ਦੋ ਬਾਬਾ ਜੀ, ਕਰ।
ਜੇ ਹੁਣ ਬਾਬੇ ਨੇ ਛੇਤੀ ਹੱਥ ਨਾ ਰੱਖਿਆ ਤੇਰੇ ਘਰ ਤੇ, ਤੇਰਾ ਸਾਰਾ ਸੰਦ ਸਮਾਨਾ ਵਿਕ ਜਾਣਾ ਹੈ।
ਕੋਈ ਹੱਲ ਕਰੋ ਬਾਬਾ ਜੀ।
ਵਾਹਿਗੁਰੂ ਨਾ ਬਾਬਾ ਜੀ, ਬਚਨ ਵਧੀਆ ਕਰੋ
ਬਹੁਤ ਕਰੋਪ ਚੱਲ ਰਹੇ ਨੇ ਬੀਬਾ।
ਇਹ ਸਾਡੇ ਵਚਨ ਨਹੀਂ, ਇਹ ਤਾਂ ਤੇਰੀਆਂ ਰੇਖਾਂ ਦੱਸਦੀਆਂ ਨੇ।
ਬਸ। ਬਾਬਾ ਜੀ ਬਸ ਤੁਸੀਂ ਕਰਨੀ ਵਾਲਿਓ ਕਰੋ ਕੋਈ।
ਤੇਰੀ ਕੁੰਡਲੀ ਖਰਾਬ ਹੋਈ ਪਈ ਹੈ ਬੀਬਾ, ਤੇਰੀ ਕੁੰਡਲੀ ਖਰਾਬ ਹੈ।
ਕਰਾਂਗੇ ਬੀਬਾ, ਕਰਾਂਗੇ।
ਚੱਲ ਕੋਈ ਨਾ ਬਾਬਾ ਜੀ, ਹੁਣ
ਲੈ
ਸਿੱਧੀ ਕਰ ਦਿਓ ਬਾਬਾ ਜੀ।
ਸਿੱਧੀ ਕਰੋ, ਤੁਸੀਂ ਕਰ ਸਕਦੇ ਹੋ ਬਾਬਾ ਜੀ, ਕਰਨੀ ਵਾਲੇ ਹੋ।
ਤੇਰੀ ਪੋਤਾ ਪੋਤੀ ਵਾਲਾ ਤਾਂ ਆਪਾਂ ਹੁਣੀ ਨਿਬੇੜ ਦਿੰਦੇ ਆ। ਪਹਿਲਾਂ ਦੱਸ ਤੂੰ ਕੀ ਦਵੇਂਗੀ? ਇਕਵੰਜਾ ਸੌ ਮੰਗਦੇ ਨੇ ਬਾਬੇ।
ਚਲੋ ਕੋਈ ਨਾ ਭੈਣ ਜੀ,
ਦੇਣਾ ਹੀ ਪਊਗਾ ਪੋਤੇ ਪੋਤੀ ਵਾਸਤੇ।
ਦੇ ਦਾਂਗੇ ਬਾਬਾ ਜੀ।
ਪੋਤੀ ਛੱਡ, ਤੈਨੂੰ ਪੋਤੇ ਦੇਵਾਂਗੇ, ਦੋ ਇਕੱਠੇ ਦੇਵਾਂਗੇ। ਹੋਰ ਦੱਸ।
ਹੋਰ
ਠੀਕ ਹੈ ਬਾਬਾ ਜੀ।
ਧੰਨਵਾਦ ਬਾਬਾ ਜੀ।
ਗੱਜ ਕੇ ਆਖੋ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ,
ਆਹਾ ਹਾ ਹਾ ਹਾ।
ਪਹਿਲਾਂ ਦੁੱਧ ਛਕੋ ਬਾਬਾ ਜੀ, ਪਹਿਲਾਂ ਤੁਸੀਂ ਹੱਥ ਧੋ ਲਓ।
ਛਕਦੇ ਆ ਭਾਈ।
ਮੈਂ ਹੱਥ ਧੋਣ ਨੂੰ ਉਹਨੂੰ ਲੈ ਕੇ ਆਈ ਆ ਪਾਣੀ ਵੀ।
ਲੈ ਉਹ ਤੁਹਾਡੀ ਸਿਆਣੀ ਲੱਗਦੀ ਐ ਮੈਨੂੰ, ਅਕਲਮੰਦ ਹੈ।
ਧੰਨ ਬਾਬਾ ਜੀ ਧੰਨ।
ਬੀਬਾ ਬੋਲੋ ਜੈ ਬਾਬਿਆਂ ਦੀ।
ਜੈ ਬਾਬਿਆਂ
ਜੈ ਬਾਬਿਆਂ ਦੀ।
ਬਾਬੇ ਭਲੀ ਕਰਨਗੇ।
ਦੀ, ਜੈ ਬਾਬਿਆਂ ਦੀ। ਠੀਕ ਹੈ ਬਾਬਾ ਜੀ।
ਦੁੱਧ ਛਕੋ ਬਾਬਾ ਜੀ।
ਲਿਆ ਬੀਬਾ।
ਲੈ ਦੁੱਧ ਵੀ ਨਿਰਾ ਹੀ ਲੈ ਆਈ ਐ।
ਬਾਬਾ ਜੀ, ਬਦਾਮ ਪਾ ਕੇ ਲੈ ਕੇ ਆਈ ਆ।
ਸਵਾਦ ਹੈ ਬੀਬਾ, ਸਵਾਦ ਹੈ।
ਆ ਤਾਂ ਕੁੜੀਏ ਤੂੰ ਗੱਲ ਹੀ ਬਣਾਤੀ ਬਾਬਿਆਂ ਵਾਲੀ ਤਾਂ।
ਬਾਬਾ ਜੀ, ਹੁਣ ਸਾਡੇ ਤੇ ਕਿਰਪਾ ਕਰਕੇ ਜਾਓ ਬਾਬਾ ਜੀ, ਸਾਡੇ ਤੇ ਸਾਡੇ ਘਰੇ ਤਾਂ ਨਾ ਸ਼ਾਂਤੀ ਵੀ ਨਹੀਂ ਹੈਗੀ।
ਖਾਸੇ ਦਿਨਾਂ ਤੋਂ ਭੁੱਖੇ ਸੀ।
ਸ਼ਾਂਤੀ ਨੂੰ ਕੀ ਗੱਲ ਹੋਈ ਹੈ ਬੀਬਾ?
ਬਾਬਾ ਜੀ, ਹੁਣ ਸਾਡੇ ਤੇ ਕਿਰਪਾ ਕਰੋ।
ਬਸ ਕਰ ਬੀਬਾ, ਮੈਨੂੰ ਸਭ ਪਤਾ ਹੈ। ਤੁਹਾਡੇ ਘਰੇ ਕਲੇਸ਼ ਰਹਿੰਦਾ ਹੈ?
ਹਾਂਜੀ ਬਾਬਾ ਜੀ।
ਤੇਰੇ ਕੋਈ ਔਲਾਦ ਨਹੀਂ ਹੈ?
ਹਾਂਜੀ ਬਾਬਾ ਜੀ।
ਮੈਨੂੰ ਸਭ ਪਤਾ ਹੈ, ਤੇਰਾ ਘਰ ਵਾਲਾ ਸ਼ਰਾਬ ਵੀ ਪੀਂਦਾ ਹੈ।
ਬਾਬਾ ਜੀ, ਬਹੁਤ ਪੀਂਦਾ, ਕਿਰਪਾ ਕਰੋ ਤੇ ਸ਼ਰਾਬ ਛਡਾ ਦਿਓ।
ਓ ਬੀਬਾ, ਅਸੀਂ ਇੱਥੇ ਤਾਂ ਹੀ ਆਏ ਆਂ ਭਾਲ ਕੇ ਤੁਹਾਨੂੰ।
ਬਸ ਬੀਬਾ, ਇਹ ਬੋਲ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ
ਬਾਬੇ ਕਰਮਾਂ ਵਾਲਿਆਂ ਦੇ ਘਰੇ ਆਉਂਦੇ ਨੇ, ਹਰੇਕ ਦੇ ਘਰੇ ਥੋੜਾ ਨਾ ਗਏ ਅਸੀਂ।
ਝੋਲੀ
ਬਾਬਿਆਂ
ਲੈ ਬੀਬਾ,
ਕਰ,
ਦੀ।
ਪਹਿਲਾਂ ਸਿਰ ਢੱਕ।
ਝੋਲੀ ਕਰ ਪਵਾਲਾ ਸੇਬ।
ਲੈ ਝੋਲੀ ਅੱਡ।
ਲੋ ਬਾਬਾ ਜੀ, ਲੋ।
ਲੈ ਸਿਓ ਸਿਓ ਪਾ ਦੇ ਤੇਰੀ ਝੋਲੀ 'ਚ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਪੂਰੇ ਚੁਣਵੇਂ ਪਿੰਡ ਚੋਂ ਕੋਲੇ ਤੁਹਾਡੇ ਘਰ ਆਏ ਆ, ਤੁਹਾਡਾ ਭਲਾ ਕਰਾਂਗੇ ਪੂਰਾ।
ਧੰਨਵਾਦ ਬਾਬਾ ਜੀ ਤੁਹਾਡਾ, ਤਾਂ ਸਾਡੇ ਤੇ ਕਿਰਪਾ ਹੋਈ ਹੈ ਕੋਈ।
ਤੁਹਾਡੀ ਤਾਂ ਸਾਰੀ ਕੁੰਡਲੀ ਖਰਾਬ ਸੀ, ਤੁਹਾਡਾ ਭਾਰਾ ਨੁਕਸਾਨ ਹੋ ਜਾਣਾ ਸੀ ਬੀਬਾ।
ਬੀਬਾ, ਜੇ ਤਾਂ ਤੂੰ ਭਲੀ ਕਰਾਉਣੀ ਆ, ਸਭ ਤੋਂ ਪਹਿਲਾਂ ਦੀਵਾ ਲੈ ਕੇ ਆ, ਉਹ ਚ ਦੇਸੀ ਘਿਓ ਪਾ ਕੇ ਬਾਲ ਦੇ ਉਹਨੂੰ।
ਨਾਲੇ ਬੀਬਾ ਇਕਵੰਜਾ ਸੌ ਲੈ ਕੇ ਆਈ।
ਬਾਬਾ ਜੀ, ਮੈਂ ਹੁਣੀ ਲਿਆਉਣੀ ਆ। ਮੰਮੀ, ਹੁਣ ਕੁਝ ਦਸ ਰੁਪਈਆ ਦਿਓ ਤੁਸੀਂ ਬਾਬਿਆਂ ਨੂੰ।
ਚਲ ਮੈਂ ਦਿੰਨੀ ਆ ਦੀਵਾ ਲਿਆ।
ਨਾਲੇ ਨਾਲੇ ਬਾਬਿਆਂ ਦੇ ਨਾਂ ਦਾ ਦੀਵਾ ਨਿੱਤ ਬਾਲਿਆ ਕਰੀ ਤੜਕੇ ਉੱਠ ਕੇ।
ਤਾਂ ਹੀ
ਠੀਕ ਆ ਬਾਬਾ ਜੀ, ਠੀਕ ਆ।
ਨਾਲੇ ਮੱਥਾ ਹਰੇਕ ਟੱਬਰ ਦਾ ਟੇਕ ਕੇ ਮੱਥਾ ਫਿਰ ਘਰੋਂ ਬਾਹਰ ਜਾਣ ਨਹੀਂ, ਨਹੀਂ ਬਹੁਤ ਵੱਡੀ ਕਰੋਪੀ ਡਿੱਗ ਪੈਣੀ ਏ।
ਬਾਬਾ ਜੀ, ਠੀਕ ਆ, ਠੀਕ ਆ ਬਾਬਾ ਜੀ।
ਹਾਂ, ਤਾਂ ਹੀ ਬਾਬਾ ਜੀ ਤੁਹਾਡੇ ਘਰ ਦੇ ਉੱਤੇ ਭਲੀ ਕਰਨਗੇ ਬੀਬਾ।
ਠੀਕ ਆ ਬਾਬਾ ਜੀ, ਠੀਕ ਆ।
ਸਵੇ ਮਹੀਨੇ ਨੂੰ ਅਸੀਂ ਆਵਾਂਗੇ, ਮਾਹੌਲ ਦੇਖ ਕੇ ਆਪਦੀ ਮਾਇਆ ਲੈ ਜਾਂਗੇ।
ਠੀਕ ਆ ਬਾਬਾ ਜੀ, ਧੰਨ ਹੋ ਤੁਸੀਂ, ਧੰਨ ਹੋ ਬਾਬਾ ਜੀ।
ਬਾਬ
ਮੈਨੂੰ ਤੱਕ ਮੇਰਾ ਘਰ ਵਾਲਾ ਸ਼ਰਾਬ ਪੀਣੋਂ ਹਟ ਜਾਊਗਾ?
ਹਟਾ ਦਿਆਂਗੇ ਬੀਬਾ, ਹੁਣ ਤੂੰ ਬਹੁਤੀਆਂ ਗੱਲਾਂ ਨਾ ਕਰ, ਅਸੀਂ ਅੱਗੇ ਵੀ ਜਾਣਾ, ਤੂੰ ਬਾਬੇ ਦੀ ਝੋਲੀ ਭਰਦੇ ਹੁਣ।
ਠੀਕ ਆ ਬਾਬਾ ਜੀ, ਠੀਕ ਆ।
ਆ ਲੈ ਬੀਬਾ, ਆ- ਆਪਦੀ ਨਾ ਨੂਨ ਸਵੇਰੇ ਚਾਹ ਚ ਪਿਆ ਦੀ, ਦੇਖੀ ਫਿਰ ਤੇਰੇ ਅੱਗੇ ਪਿੱਛੇ ਘੁੰਮਦੀ।
ਅੱਛਾ ਬਾਬਾ ਜੀ, ਓਕੇ ਬਾਬਾ ਜੀ।
ਲੈ ਬਾਬਿਆਂ ਨੇ ਸਾਰੇ ਕੰਮ ਤੁਹਾਡੇ ਸੈੱਟ ਕਰ ਦਿੱਤੇ ਨੇ। ਆਂਦੀਆਂ ਫਿਰ ਬਾਬਿਆਂ
ਜੈ ਬਾਬਿਆਂ ਦੀ,
ਜੈ ਬਾਬਿਆਂ ਦੀ।
ਨੂੰ।
ਜੈ ਬਾਬਿਆਂ ਦੀ।
ਸ਼ੁਕਰ ਆ ਬਾਬਾ ਜੀ, ਸ਼ੁਕਰ ਆ, ਸ਼ੁਕਰ ਆ।
ਬਾਬਾ ਜੀ ਲੋ, ਆ ਲੋ ਬਾਬਾ ਜੀ ਪੈਸੇ, ਆ ਲੋ ਦੀਵਾ।
ਲੈ ਰੁਕ ਜਾ, ਬਾਬੇ ਨੂੰ ਮੰਤਰ ਮਾਰ ਲੈਣ ਦੇ।
ਬਾਅਦ ਚ ਤਾਂ ਗੱਲ ਬਣ ਗਈ ਆਪਣੀ।
ਉਹ ਗੱਲ ਤਾਂ ਬਣ ਗਈ, ਉਧਰ ਨੂੰ ਫੂਕ ਮਾਰ ਕੇ ਕਹਿ ਦੇ ਹੁਣ।
ਜੈ ਬਾਬਿਆਂ ਦੀ।
ਜੈ ਬਾਬਿਆਂ ਦੀ
ਜੈ ਬਾਬਿਆਂ ਦੀ।
ਲੈ ਬੀਬਾ, ਇਹ ਦੀਵਾ ਸਾਰੇ ਵਿਹੜੇ ਦੇ ਵਿਚਾਲੇ ਰੱਖਣਾ ਹੈ ਤੂੰ,
ਜੈ ਬਾਬਾ।
ਠੀਕ ਆ ਬਾਬਾ ਜੀ, ਠੀਕ ਆ।
ਨਾਲੇ ਬੁਝਣਾ ਨਹੀਂ ਚਾਹੀਦਾ।
ਠੀਕ ਆ ਬਾਬਾ ਜੀ।
ਸੌ ਤੋਂ ਘੱਟ ਦਾ ਮੱਥਾ ਨਾ ਟੇਕਿਓ, ਹੋਰ ਸਾਰੇ ਭਾਣੀ ਇਕੱਠੀ ਕਰਕੇ ਫੜਾ ਦਿਓ ਸਵਾ ਮਹੀਨੇ ਨੂੰ ਬਾਬਿਆਂ ਨੂੰ।
ਠੀਕ ਆ ਬਾਬਾ ਜੀ, ਠੀਕ ਆ।
ਫਿਰ ਬਾਬੇ ਭਲੀ ਵੀ ਕਰਨਗੇ ਉਨੀ ਜਿੰਨੀ ਤੁਸੀਂ।
ਬਾਬਾ ਜੀ, ਕਿੰਨਾ ਚਿਰ ਚੱਲਣਾ ਦੀਵਾ?
ਇਹ ਦੀਵਾ ਤਾਂ ਅਸੀਂ ਅਗਲੇ ਸਵਾ ਮਹੀਨੇ ਨੂੰ ਆ ਕੇ ਦੇਖਾਂਗੇ ਵੀ ਕਰੋਪੀਆਂ ਹਟੀਆਂ ਜਾਂ ਨਾ ਹਟੀਆਂ, ਫਿਰ ਸਵਾ ਮਹੀਨਾ ਹੋਰ ਚਲਾਉਣਾ ਪਊਗਾ।
ਅੱਛਾ ਜੀ।
ਬੁਝਣ ਨਾ ਦਈ, ਜੇ ਨੇਰੀ ਨੂਰੀ ਆ ਗਈ ਸਾਈਡ ਤੇ ਮਾੜਾ ਨਹੀਂ ਕਰਨਾ, ਵਿਚਾਲਿਓ ਮਾੜਾ ਜਿਹਾ ਸਾਈਡ ਤੇ ਕਰਕੇ ਕੋਲੇ ਬੈਠੀ ਰਹੀ ਬੀਬਾ।
ਠੀਕ ਆ ਬਾਬਾ ਜੀ, ਠੀਕ ਆ।
ਅੱਬਲਾ ਤਾਂ ਬਾਬੇ ਨੇਰੀ ਨਹੀਂ ਆਉਣ ਦਿੰਦੇ ਛੇਤੀ ਸਵਾ ਮਹੀਨੇ ਤੱਕ ਤੇਰੇ ਘਰ ਦੇ ਨੇੜੇ।
ਠੀਕ ਆ ਬਾਬਾ ਜੀ, ਵਾਹਿਗੁਰੂ। ਕਰਨੀ ਵਾਲੇ ਬਾਬਾ ਜੀ, ਕਰਨੀ ਵਾਲੇ ਬਾਬਾ ਜੀ।
ਜੈ ਬਾਬਿਆਂ ਦੀ।
ਚੱਲ ਜਾਣੇ ਆ ਹੁਣ ਅਸੀਂ। ਦੇਖ ਬੀਬਾ, ਹੁਣ ਤੇਰੇ ਜਵਾਕ ਵਾਲੀ ਸਮੱਸਿਆ ਵੀ ਨਿਬੇੜਤੀ, ਤੇਰੇ ਘਰੋਂ ਕਰੋਪੀਆਂ ਵੀ ਹਟਾਤੀਆਂ।
ਹਾਂਜੀ ਬਾਬਾ ਜੀ। ਹਾਂਜੀ।
ਦੱਸ ਹੁਣ ਤੇਰਾ ਘਰ ਵਾਲਾ ਸ਼ਰਾਬ ਪੀਣੋਂ ਵੀ ਹਟਾ ਦਈਏ?
ਹਾਂਜੀ ਬਾਬਾ ਜੀ।
ਹੁਣ ਜਿਵੇਂ ਮੈਂ ਤੈਨੂੰ ਕਿਹਾ ਸੀ ਵੀ ਹਰ ਬੰਦੇ ਦਾ ਮੱਥਾ ਟਿਕਾਉਣਾ ਸੌ ਤੋਂ ਘੱਟ ਦਾ, ਉਹ ਤੇਰੇ ਘਰ ਵਾਲੇ ਤੋਂ ਨਿੱਤ ਇੱਕ ਸੌ ਇੱਕ ਰੁਪਈਏ ਦਾ ਮੱਥਾ ਟਿਕਾਉਣਾ, ਫਿਰ ਘਰੋਂ ਬਾਹਰ ਜਾਣ ਨਹੀਂ।
ਹਾਂਜੀ ਬਾਬਾ ਜੀ, ਜੇ ਉਹਨਾਂ ਨਾ ਟੇਕਿਆ ਇੱਥੋਂ ਤਾਂ ਮੰਨਦਾ ਨਹੀਂ ਬਾਬਿਆਂ ਨੂੰ, ਹੁਣ ਘਰੇ ਨਹੀਂ ਹੈਗਾ, ਤੁਹਾਨੂੰ ਤਾਂ ਬੁਲਾਇਆ ਅਸੀਂ।
ਤੂੰ ਮੈਂ ਤੈਨੂੰ ਦੱਸੀ ਜਾਨਾ ਨਾ, ਫਿਰ ਜੇ ਉਹ ਮੱਥਾ ਨਹੀਂ ਟੇਕੂਗਾ ਮਾੜਾ ਵੀ ਨਾ ਬੋਲਣ ਦੇਈ, ਉਹਦੇ ਨੇੜੇ ਹੀ ਨਾ ਲੱਗਣ ਦੇਈ, ਪਰਾਂ ਪਰਾਂ ਹੀ ਰੱਖੀ।
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ, ਠੀਕ ਆ।
ਤੇ ਜਿਹੜੀ ਮੂੰਗ ਦੀ ਦਾਲ ਹੁੰਦੀ ਹੈ ਆਪਣੀ, ਉਹਨੂੰ ਨਾ ਉਹਦੇ ਉਹਦੇ ਤੋਂ ਹੱਥ ਲਵਾ ਕੇ ਮੂੰਗ ਦੀ ਦਾਲ ਨੂੰ ਪੌਣੇ ਕਿਲੋ ਨੂੰ ਸਾਡੇ ਉੱਥੇ ਜਿਹੜੀ ਮਟੀ ਬਣੀ ਹੈ ਬਾਬਿਆਂ ਦੀ, ਉੱਥੇ ਤਾਰੇ ਦੇਖੀ ਤੇਰਾ ਸਵਾ ਮਹੀਨੇ ਨੂੰ ਤੇਰਾ ਘਰ ਵਾਲਾ ਸ਼ਰਾਬ ਛੱਡ ਦੂਗਾ।
ਹਾਂ ਬਾਬਾ ਜੀ। ਹਾਂ। ਹਾਂ। ਹਾਂ
ਜੈ ਬਾਬਿਆਂ ਦੀ।
ਠੀਕ ਆ ਬਾਬਾ ਜੀ, ਠੀਕ ਆ।
ਜੈ ਬਾਬਿਆਂ ਦੀ।
ਬੀਬਾ ਮੇਰੇ ਪੈਰ 'ਚ ਪਵਾ ਦੇ ਤੂੰ ਜੋੜਾ, ਸੜਕ ਤੇ ਜਾਂਦੇ ਦੇ ਮੇਰੇ ਨਹੀਂ ਰੋੜਾ ਚੁੱਭ ਜੂ ਰੋੜਾ।
ਦੇਖ ਕਰਦੀਆਂ ਕਰੋਪੀਆਂ ਚੱਕਦੀਆਂ ਤੇਰੀਆਂ ਸਾਰੇ।
ਬਾਬਾ ਜੀ, ਜੋੜਾ ਦਾ ਘਰੇ ਕੋਈ ਹੈ ਨਹੀਂਗਾ ਹੁਣ।
ਉਹ ਜਿਹੜਾ ਐਤਵਾਰ ਨੂੰ ਗਏ ਸੀ ਬਾਜ਼ਾਰ ਲਿਆਂਦਾ ਸੀ, ਆਜੂ ਬਾਬਿਆਂ ਦੇ।
ਚੱਲ ਐਂ ਕਰ
ਉਹ ਹੈ ਨਹੀਂ ਕੋਈ ਜੋੜਾ ਹੁਣ, ਉਹ ਤਾਂ ਕਮਲ ਨੇ ਪਾ ਲਿਆ।
ਬੀਬਾ, ਪੂਰੇ ਅੱਠ ਨੰਬਰ ਦਾ ਜੋੜਾ ਆਉਂਦਾ ਮੇਰੇ।
ਬਾਬਾ ਜੀ, ਘਰੇ ਕੋਈ ਜੋੜਾ ਹੈ ਨਹੀਂਗਾ ਹੁਣ।
ਐਂ ਕਰ, ਪੰਜ ਛੇ ਸੌ ਰੁਪਿਆ ਦੇ ਦੇ, ਮੈਂ ਤੁਹਾਡੇ ਪਿੰਡ ਦੀ ਹੱਟੀ ਤੋਂ ਫੜ ਲੂ ਜੋੜਾ।
ਜਾ ਲਿਆ ਦੇ, ਚੱਲ ਲਿਆ ਦੇ,
ਮੰਮੀ, ਇਹਨੇ ਤਾਂ ਇੰਨੇ ਪੈਸੇ ਤਾਂ ਹੋਣੇ ਨਹੀਂ ਹੈ ਨਹੀਂਗੇ ਹੁਣ, ਪਹਿਲਾਂ ਕਰਜ਼ਾ ਸੁਦੇ ਤਾਂ ਬਾਬਿਆਂ ਨੂੰ।
ਜੈ ਬਾਬਿਆਂ ਦੀ ਬੋਲੋ, ਜੈ
ਤਿੰਨ ਸੌ ਰੁਪਈਆ ਲਿਆ ਦੇ, ਤਿੰਨ ਸੌ ਰੁਪਈਆ ਲਿਆ
ਜੈ
ਬਾਬਿਆਂ ਦੀ।
ਜੈ ਬਾਬਿਆਂ ਦੀ।
ਬਾਬਿਆਂ ਦੀ।
ਜੈ ਬਾਬਿਆਂ ਦੀ ਜੈ ਬਾਬਾ।
ਬਾਬਿਆਂ ਨੂੰ ਜਵਾਬ ਨਾ ਦੇ ਕੇ ਤੋਰੀ ਨੀ ਧੀਏ, ਤੇਰਾ ਘਰ ਖਰਾਬ ਹੋ ਜਾਊਗਾ।
ਬਾਬਾ ਜੀ, ਆਏ ਨਾ ਕਹੋ, ਮਸਾਂ ਤਾਂ ਸਾਡੇ ਘਰ ਦੀਆਂ ਖਰੋਪੀਆਂ ਦੂਰ ਹੋਣ ਲੱਗੀਆਂ ਨੇ।
ਅਜੇ ਤਾਂ
ਚੱਲ ਛੇ ਸੌ ਰੀਦੂ ਪੰਜ ਸੌ ਰੁਪਿਆ ਦੇ ਦੇ।
ਬਾਬਾ ਜੀ, ਲਿਆਉਣੀ ਆ ਮੈਂ। ਮੰਮੀ, ਤੁਹਾਡੇ ਕੋਲ ਹੈਗੇ ਆ ਪੈਸੇ?
ਹੈਗੇ ਆ, ਲਫੜਾ ਹੀ ਦੇ ਦੇ, ਲਫੜਾ ਦੇ।
ਆ ਲਓ ਬਾਬਾ ਜੀ, ਹੁਣ ਕਿਰਪਾ ਕਰਕੇ ਜਾਇਓ, ਖੁਸ਼ ਹੋ ਕੇ ਜਾਇਓ ਸਾਡੇ ਘਰੋਂ।
ਓਏ
ਕੋਈ ਗੱਲ ਨਹੀਂ ਬੀਬਾ,
ਅੱਜ ਮੁ- ਓਏ ਅੱਜ ਮੁਰਗਾ ਖਾਣਾ ਕਿ ਮੱਛੀ? ਵਾਧੂ ਪੈਸੇ ਨੇ।
ਗੱਲ ਕਰਦੇ ਹੋਣੇ ਬਾਬਾ ਜੀ ਹਨਾ ਆਪਸ ਵਿੱਚ।
ਮਰਗਾ ਹੀ ਖਾਵਾਂਗੇ, ਮੱਛੀ ਦੀ ਤਾਂ ਖਰਾਬ ਹੋ ਜਾਂਦਾ ਕੰਮ।
ਉਹ ਭੁੰਨਿਆ ਜਿਹਾ ਹੋਇਆ ਖਾਵਾਂਗੇ, ਤੇਲ ਜਿਹਾ ਲਵਾ ਕੇ।
ਦੇਖ ਲਾਂਗੇ, ਕੋਈ ਗੱਲ ਨਹੀਂ, ਦੇਖੀ ਜਾਊ।
ਕੀ ਕਰੀਏ
ਬਾਬਾ ਜੀ ਮੈਂ ਕਹਿੰਦਾ ਚੱਲ ਵੜਦੇ ਆ, ਹੋਰ ਕਿਤੇ ਇਹਨਾਂ ਦਾ ਮੁੰਡਾ ਆ ਗਿਆ ਆਪਣੇ ਥੱਪੜੇ ਜੜਦੇ।
ਉਹ ਚੱਲਦੇ ਆ।
ਬਾਬਾ ਜੀ ਕੀ ਗੱਲਾਂ ਕਰਦੇ ਹੋ?
ਇਹ ਤਾਂ ਕਰੋਪੀਆਂ ਸੈੱਟ ਕਰਦੇ ਸੀ, ਤੁਹਾਡੀਆਂ ਕਰੋਪੀਆਂ ਖਰਾਬ ਨੇ ਬੀਬਾ।
ਜੈ ਬਾਬਿਆਂ ਦੀ।
ਬਾਬੇ ਚੱਲਦੇ ਨੇ ਹੁਣ।
ਬਾਬਾ ਜੀ ਕਦੋਂ ਆਓਗੇ ਹੁਣ?
ਸਵਾ ਮਹੀਨੇ ਨੂੰ ਤੂੰ ਦੀਵਾ ਨਾ ਬਾਲਣ
ਜਦੋਂ ਸਾਨੂੰ ਯਾਦ ਕੀਤਾ ਸੀ ਉਦੋਂ ਹੀ ਆ ਜਾਣਾ।
ਕਿਉਂ ਨਹੀਂ ਰਹਿ ਬਾਬੇ ਦਾ ਹੱਥ ਤੇਰੇ ਤੇ ਸਦਾ ਹੀ ਰਹੂਗਾ।
ਬਾਬਿਆਂ ਦੇ ਪੈਰ ਹੱਥ ਲਾਓ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ,
ਬਾਬੇ ਦੀ।
ਜੇ ਪਹਿਲਾਂ ਯਾਦ ਕੀਤਾ ਸੀ ਉਦੋਂ ਵੀ ਆ ਜਾਣਾ ਹੈ।
ਠੀਕ ਆ ਬਾਬਾ ਜੀ।
ਕੋਈ ਟੈਨਸ਼ਨ ਨਹੀਂ ਲੈਣੀ।
ਆਮ ਕੋਈ ਨਾ ਬਾਬਾ ਜੀ, ਠੀਕ ਆ ਬਾਬਾ ਜੀ।
ਬੋਲੋ ਬਾਬਿਆਂ ਦੀ
ਜੈ ਹੋਵੇ।
ਬਾਬਿਆਂ ਦੀ।
ਗੱਲ ਸੁਣ ਲਓ, ਅੱਜ ਤਾਂ ਆਪਣੀ ਦਿਹਾੜੀ ਖਰਾਬ ਹੋ ਗਈ ਸੀ।
ਆਹੋ।
ਬੁੜੀਆਂ ਕਮਲੀਆਂ ਕਰ ਲੀਆਂ, ਨਾਲੇ ਪਾਈਆ ਆਪਣੇ ਸਿਓ ਕੰਮ ਆ ਗਏ,
ਨਾਲੇ ਇਕਵੰਜਾ ਹਜ਼ਾਰ ਰੁਪਈਆ ਵਟ ਲਿਆ।
ਹੌਲੀ ਬੋਲ ਕਿਤੇ ਬੇਬੇ ਨਾ ਸੁਣ ਲੈ।
ਓਏ ਅੱਜ ਤਾਂ ਰਾਤ ਨੂੰ ਮੁਰਗਾ ਵੱਢਣਾ, ਕਿੰਨੇ ਦਿਨ ਹੋ ਗਏ ਸੀ ਖਾਦੇ ਨੂੰ।
ਮੈਂ ਕਿਹਾ ਰੁੱਖੀ ਸੁੱਖੀ ਦਾਲ ਨਾਲ ਹੀ ਰੋਟੀਆਂ ਚਰੀ ਜਾਂਦੇ ਸੀ।
ਆਹੋ।
ਅੱਜ ਖਾਵਾਂਗੇ ਮੀਟ।
ਅੱਜ ਤਾਂ ਉਹ ਤਰੀ ਜੀ ਵਾਲਾ ਖਾਣਾ, ਜਿਹੜੀ ਗੂੜੀ ਜੀ ਤਰੀ ਹੁੰਦੀ ਹੈ ਨਾ, ਸੰਤਰੀ ਜੀ, ਉਹ ਵਾਲਾ
ਹਾਂ, ਉਹ ਖਾਵਾਂਗੇ। ਤੇ ਮੇਰੀ ਗੱਲ ਤਾਂ ਸੁਣ ਲੈ ਤੂੰ, ਨਾ ਇਹਨਾਂ ਦਾ ਕੰਮ ਲੋਟ ਆਵੇ ਨਾ ਆਪਾਂ ਲੱਭੀਏ। ਚਲੋ ਚੱਲੀਏ ਹੁਣ।
ਚਲੋ ਚਲੋ।
ਬਾਬੇ ਦਾ ਬਹੁਤ ਕਰਨੀ ਵਾਲੇ ਸੀ, ਪਹੁੰਚੇ ਹੋਏ ਸੀ।
ਬਾਲੇ ਪਹੁੰਚੇ ਹੋਏ ਸੀ ਬਾਬੇ ਤਾਂ ਭੈਣ ਜੀ।
ਬਹੁਤ ਪਹੁੰਚੇ ਹੋਏ ਸੀ।
ਕਿੰਨੇ ਵਧੀਆ ਸੀ।
ਆ Baljinder, ਆ ਠੱਗ ਜੇ ਤੈਨੂੰ ਆਪਣੇ ਘਰੋਂ ਗਏ ਆ?
ਠੱਗ ਨਾ ਕਹਿ ਪੁੱਤ,
ਤਾਂ ਠੱਗ ਹੀ ਨੇ, ਹੋਰ ਕੀ ਸੀ ਉਹ?
ਬਹੁਤ ਕਰਨੀ
ਉਹ ਤਾਂ ਸੱਚੀਆਂ ਗੱਲਾਂ
ਉਹ ਕਰਨੀ ਕੁਰਨੀ ਵਾਲੇ ਕੋਈ ਨਹੀਂ ਹੁੰਦੇ ਹੈਗੇ।
ਸੱਚੀਆਂ ਗੱਲਾਂ ਦੱਸਦੇ ਸੀ।
ਸੱਚ ਬੋਲ।
ਤੁਸੀਂ ਕਦੇ ਘਰ ਤਾਂ ਨਹੀਂ ਲਟਾਤਾ ਉਹਨਾਂ ਨੂੰ?
ਨਾ ਨਾ, ਅਸਾਂ ਕੁਛ ਨਹੀਂ ਦਿੱਤਾ ਉਹਨਾਂ ਨੂੰ।
ਅਸੀਂ ਦਿੱਤਾ ਕੁਛ ਨਹੀਂ, ਪਰ ਉਹ ਬੋਲਦੇ ਸੱਚ
ਕਹਿੰਦੇ ਤੇਰਾ ਘਰ ਵਾਲਾ ਸ਼ਰਾਬ ਪੀਂਦਾ, ਤੁਹਾਡਾ ਜਵਾਕ ਨਹੀਂ ਹੈਗਾ।
ਉਹ ਇਧਰੋਂ ਉਧਰੋਂ ਸੁਣ ਕੇ ਆਏ ਜਾਂਦੇ ਨੇ, ਭੇਤ ਲੈ ਕੇ ਆਏ ਜਾਂਦੇ ਨੇ ਕਿਸੇ ਦੂਜੇ ਘਰੋਂ।
ਤੁਸੀਂ ਆਏ ਨਾ ਕਹੋ, ਆਪਣੇ ਤੇ ਕਿਰਪਾ ਨਹੀਂ ਹੋਣੀ ਬਾਬਿਆਂ ਦੀ।
ਹਾਂ। ਉਹ ਮੈਨੂੰ ਪਤਾ ਹੀ ਜਿਹੜੀ ਕਿਰਪਾ ਕਰਨੀ ਆ। ਦੀਵਾ ਜਾਂ ਕੀ ਬਾਲ ਰੱਖਿਆ ਨਾਲੇ ਵਿਚਾਲੇ?
ਦੀਵਾ ਤਾਂ ਉਹ ਕਹਿੰਦੇ ਸਵਾ ਮਹੀਨਾ ਲਾ ਲਿਓ ਵੀ ਤੁਹਾਡੇ ਧੰਨ ਧੰਨ ਹੋ ਜੂ,
ਵੀ ਆਪਣੇ ਤੇ ਕਿਰਪਾ ਹੋ ਜੂਗੀ।
ਅੱਛਾ, ਦੀਵਾ ਵਾਲੇ ਨਾਲ ਤੁਹਾਡੀ ਕਿਰਪਾ ਹੋ ਜੂ ਹੈ।
ਧੰਨ ਧੰਨ ਹੋ ਜੂ ਕਹਿੰਦੇ।
ਤੁਸੀਂ ਰਾਹ ਪੁੱਠਾ ਨਾ ਬੋਲੋ, ਕੋਈ ਨਾ ਸਾਡੇ ਤੇ ਕਿਰਪਾ ਹੋ ਜਾਂਦ।
ਆ ਦੇਖ ਲਓ ਜਿਹੜੀ ਕਿਰਪਾ ਹੁੰਦੀ ਆ ਤੁਹਾਡੇ ਤੇ।
ਸਵਾ ਮਹੀਨਾ ਲਾਉਣਾ ਕਹਿੰਦੇ।
ਇਹ ਤਾਂ ਉਲਟ ਬੋਲਦਾ।
ਇਹ ਬਾਬਿਆਂ ਨੂੰ
ਕਹਿੰਦਾ ਇਹ ਆਏ ਆਪਾਂ ਤਾਂ ਹੁਣ ਫੜੇ ਨਾ ਜਾਈਏ, ਆਪਾਂ ਤਾਂ ਪੈਸੇ ਵੀ ਦੇ ਬੈਠੀਆਂ,
ਚੰਗਾ ਮਾੜਾ ਬਾਬਿਆਂ ਨੂੰ ਬੋਲੀ ਜਾਂਦਾ। ਜਿਹੜੇ ਆਪਾਂ ਪੈਸੇ ਦੇ ਤੇ ਇਕਵੰਜਾ ਸੌ ਰੁਪਈਆ, ਹੁਣ ਉਹ ਫੜੇ ਨਾ ਜਾਈਏ ਆਪਾਂ ਕਿਤੇ।
ਉਹ ਨਾ ਆਪਾਂ ਨੂੰ
ਉਹ ਇਹਦੇ ਪੈਸੇ ਸੀ ਕਮਲ ਦੇ।
ਫਿਰ ਕੀ ਕਹੇਗੀ?
ਫਿਰ ਕੀ
ਹੁਣ ਕੀ ਪਤਾ ਕੀ ਕਹੀਏ ਆਪਾਂ, ਆਪਣੇ ਤਾਂ ਗਾਲਾਂ ਪੈਣਗੀਆਂ।
ਆਪਣੀ ਤਾਂ ਹੋਰ ਨਾ ਇੱਥੇ ਇਲਜ਼ਾਮ ਲੱਗ ਜਾਵੇ। ਪਤਾ ਭੈਣੇ ਹੋਰ ਹੀ ਸੇਠ ਖੜੀ ਕਰਕੇ ਬਹਿ ਗਈਆਂ।
ਨਾ ਨਾਲੇ ਗੱਲ ਸੁਣ, ਉਹਦੇ ਅਲਮਾਰੀ 'ਚ ਇਕਵੰਜਾ ਸੌ ਰੁਪਏ ਰੱਖਿਆ ਸੀਗਾ, ਸਨੀ ਨੂੰ ਦੇਣਾ ਸੀਗਾ ਮੈਂ ਰੁਪਈਆ, ਜ਼ਬਾਨ ਕੀਤੀ ਸੀ ਮੇਰੀ ਅੱਜ ਦੀ। ਕਿੱਥੇ ਨੇ ਪੈਸੇ ਉਹ?
ਉਹ ਤਾਂ
ਸਾਨੂੰ ਤਾਂ ਪਤਾ ਨਹੀਂ ਕਿੱਥੇ ਆ ਉਹ।
ਮੈਨੂੰ ਲੱਗਦਾ ਤੁਸੀਂ ਉਹ ਠੱਗਾਂ ਨੂੰ ਲਟਾ ਦੇ ਪੈਸੇ।
ਵੀ ਭਾਈ ਦੇਖ ਹੁਣ ਕੁਛ ਕਰ ਲਾ, ਪੈਸੇ ਤਾਂ ਅਸੀਂ ਦੇ ਬੈਠੀਆਂ, ਪਰ ਹੁਣ ਮੂੰਹ ਚੋਂ ਮਾੜਾ ਲਫ਼ਜ਼ ਨਾ ਕੱਢੀ।
ਉਹ ਠੱਗ ਨਹੀਂ ਸੀ, ਤੁਹਾਨੂੰ ਪਤਾ ਨਹੀਂ ਹੈਗਾ ਜੀ ਉਹਨਾਂ ਦਾ, ਉਹ ਠੱਗ ਨਹੀਂ ਸੀਗੇ, ਉਹ ਤਾਂ ਕਰਨੀ ਵਾਲੇ ਬਾਬੇ
ਤੇ ਬਹੁਤ ਪਹੁੰਚੇ ਹੋਏ ਸੀ।
ਪਹੁੰਚੇ ਹੋਏ ਸੀ, ਆਪਣਾ ਭਲਾ ਹੋ ਜਾਣਾ,
ਸੀ, ਉਹਨਾਂ ਨੂੰ ਸਾਰਾ ਪਤਾ।
ਉਹ ਮੂਰਖ ਟੋਲਿਓ, ਤੁਸੀਂ ਪੈਸੇ ਵੀ ਲਟਾਤੇ, ਹੁਣ ਉਹ ਮੇਰੀ ਜ਼ਬਾਨ ਤੋਂ ਵੀ ਮੈਂ ਜਾਊਂ ਹੁਣ।
ਉਹ ਤਾਂ ਬਾਬੇ ਬਹੁਤ ਪਹੁੰਚੇ ਹੋਏ ਸੀ, ਜਿਹੜੀ ਗੱਲ ਉਹਨਾਂ ਨੇ ਕਹੀ ਹੈ ਸੱਚੀ ਹੋਈ ਸੀ।
ਚੱਲ ਕੋਈ ਕੋਈ ਹੋਰ ਹੀਲਾ ਕਰ ਲੈ।
ਤੁਸੀਂ ਕੋਈ ਹੋਰ ਹਿੱਲਾ ਕਰ ਲਓ, ਹੁਣ ਕੁਛ ਨਾ ਬੋਲੋ।
ਹੁਣ ਮੈਂ ਕਿੱਥੋਂ ਹੀਲਾ ਕਰਨਾ, ਤੂੰ ਤਾਂ ਲਟਾਤਾ ਘਰ।
ਨਹੀਂ ਅਸੀਂ ਲਟਾਏ ਨਹੀਂ, ਅਸੀਂ ਉਹਨਾਂ ਨੂੰ ਦਿੱਤੇ ਆ, ਆਪ ਦਾਨ ਕੀਤੇ ਆ ਬਾਬਿਆਂ ਨੂੰ।
ਦਾਨ ਹੋ ਗਿਆ ਕੋਈ ਨਾ।
ਤੁਸੀਂ ਇਹ ਪੁੱਠਾ ਕਦੋਂ ਬੋਲਦੇ ਆ? ਪਰ ਕਿਰਪਾ ਕਿੱਥੇ ਹੋਣੀ ਆ ਆਪਣੇ ਤੇ?
ਤੁਸੀਂ ਨਾ ਇੱਕ ਗੱਲ ਮੇਰੀ ਹੋਰ ਸੁਣੋ, ਤੁਸੀਂ ਉਹ ਮੱਥਾ ਉੱਥੇ ਸੌ ਰੁਪਏ ਮੱਥਾ ਟੇਕ ਦਿਓ ਦੀਵੇ ਕੋਲੇ।
ਹੂੰ ਅੱਛਾ, ਕਿ ਦਿਮਾਗ
ਆਪਣੇ ਘਰ
ਕਿ ਬਾਬੇ ਕਹਿ
ਹਿੱਲਿਆ ਮੇਰਾ?
ਦਾ ਭਲਾ ਹੋ ਜਾਊਗਾ।
ਬਾਬੇ ਕਹਿ ਕੇ ਗਏ ਸੀ ਭਲਾ ਹੋ ਜਾਊਗਾ।
ਤੁਹਾਡਾ ਕੋਈ ਭਲਾ ਨਹੀਂ ਹੋਣਾ। ਭਲਾ ਤਾਂ ਜੇ ਤੁਸੀਂ ਨਾ ਜਿੰਨਾ ਮਰਜ਼ੀ ਬਾਬੇ ਬੁਲਾ ਲਓ, ਉਹਨਾਂ ਨੇ ਤੁਹਾਨੂੰ ਲੁੱਟ ਕੇ ਲੈ ਕੇ ਜਾਣਾ, ਤੁਹਾਨੂੰ ਬੇਵਕੂਫ ਬਣਾ ਕੇ ਉਹ।
ਤੁਸੀਂ ਆਏ ਨਾ ਕਹੋ, ਆਪਣੇ ਘਰੇ ਧੰਨ ਧੰਨ ਹੋ ਜਾਣੀ ਹੈ, ਮੱਥਾ ਟੇਕ ਦੋ। ਉਹ ਸਵਾ ਮਹੀਨੇ ਬਾਅਦ ਬਾਬਾ ਜੀ ਆਉਣਗੇ।
ਤੁਸੀਂ ਆਪੇ ਆਪਦਾ ਦੇਖੋ ਜਿਹੜਾ ਕੁ ਤੁਸੀਂ ਕੀਤਾ, ਤੁਸੀਂ ਆਪ ਦੇਖੋ, ਮੈਨੂੰ ਨਾ ਵਿੱਚ ਵਸਾਓ ਇਹ
ਸਵਾ ਮਹੀਨਾ ਮੱਥਾ ਟੇਕਣਾ ਰੋਜ਼, ਸਵਾ ਮਹੀਨਾ
ਬਾਬੇ ਸਵਾ ਮਹੀਨਾ ਬਾਅਦ ਆਉਣਗੇ।
ਕੰਮ 'ਚ ਤੁਸੀਂ। ਨਾ ਨਾ, ਤੁਸੀਂ ਆਪ ਹੀ ਦੇਖੋ ਆਪਦਾ ਕੰਮ।
ਬਾਬਿਆਂ ਨੇ ਤਾਂ ਕਿਹਾ ਸੀਗਾ ਵੀ ਮੱਥਾ ਟਿਕਾਉਣਾ ਜ਼ਰੂਰੀ ਆ, ਵੀ ਸ਼ਰਾਬ ਛੱਡੂਗਾ।
ਹਾਂ, ਵੀ ਸ਼ਰਾਬ ਪੀਣ ਆਹੋ।
ਮੱਥਾ ਨਹੀਂ ਟੇਕਿਆ।
ਫਿਰ ਹੁਣ ਕੀ ਕਰੀਏ?
ਆਪਾਂ ਐ ਕਰਾਂਗੇ, ਇਹਦੇ ਇਹਦਾ ਸੁੱਤੇ ਪਏ ਦਾ ਹੱਥ ਲਵਾ ਕੇ ਸੌ ਰੁਪਏ ਇੱਥੇ ਟੇਕ ਦਾਂਗੇ,
ਜਿਹੜਾ ਪੈਸੇ ਹੱਥ ਲਵਾ ਕੇ ਇਹਦੀ ਜੇਬ ਤੋਂ ਹੀ ਕਹਿ ਦਾਂਗੇ
ਉਹ ਟੇਕ ਦਾਂਗੇ ਆਪਾਂ ਇੱਥੇ।
ਇੱਥੇ ਟੇਕ ਦਾਂਗੇ।
ਦਹੀਂ ਸਾਨੂੰ ਚਾਹੀਦਾ,
ਹਾਂ, ਹੁਣ
ਆਹੋ,
ਅਸੀਂ ਜਾਣਾ ਹੈ।
ਸਵਾ ਮਹੀਨੇ ਤੱਕ ਤਾਂ ਰੋਜ਼ ਟੇਕਣਾ ਪੈਣਾ ਆਪਾਂ ਨੂੰ ਸੌ ਸੌ।
ਹੂੰ ਹੂੰ ਚੱਲ ਕੋਈ
ਆਪਾਂ ਰੋਜ਼ ਟੇਕ ਕੇ ਇੱਥੇ ਰੱਖ ਦਿਆ ਕਰੀਏ।
ਹੂੰ
ਇੱਕ ਆਹ ਦੀਵਾ ਬੁਝਣ ਨਾ ਦਿਓ, ਰਾਤ ਨੂੰ ਤੁਸੀਂ ਨਿਗਾਹ ਰੱਖਣੀ ਹੈ ਇਹਦੀ, ਦੀਵੇ ਦੀ, ਤਾਂ ਹੀ ਆਪਣੇ ਤੇ ਕਿਰਪਾ ਹੋਊ
ਹੂੰ
ਇੱਕ ਇੱਕ
ਹੂੰ
ਬਾਬਿਆਂ ਦੀ।
ਬੰਦਾ ਰਾਖੀ ਰੱਖਿਓ, ਇੱਕ ਜਣਾ ਸੌਂ ਜਾ ਕਰੂ।
ਇੱਕ ਬੰਦਾ ਰਾਖੀ ਰੱਖਿਓ।
ਆਹੋ, ਆਹੀ ਆ ਨੇਰੀ ਨੂਰੀ ਤੋਂ ਹੀ
ਹਾਂ, ਨੇਰੀ ਤਾਂ ਕਿੱਥੇ, ਨੇਰੀ ਤਾਂ ਬਾਬਾ ਜੀ ਕਹਿੰਦੇ ਸੀ ਆਉਣੀ ਨਹੀਂ ਹੈਗੀ।
ਆ ਆਉਣ ਨਹੀਂ ਦੇਣੀ, ਉਹ ਕਹਿੰਦੇ ਨੇਰੀ
ਬਾਬਾ ਕਹਿੰਦੇ ਨੇਰੀ ਨਹੀਂ ਆਉਣ ਦੇਣੀ ਅਸੀਂ, ਉਹ ਤਾਂ ਬਹੁਤ ਕਿਰਪਾ ਵਾਲੇ ਸੀ।
ਅੱਛਾ,
ਹੈ। ਬੀਜੀ, ਮੈਂ ਕਿਹਾ ਦੇਖ ਲਾ, ਦੋ ਮਹੀਨੇ ਹੋ ਗਏ ਬਾਬੇ ਤਾਂ ਮੁੜ ਕੇ ਨਹੀਂ ਆਏ।
ਹਾਂ ਹਾਂ, ਮੈਂ ਤਾਂ ਆਪ ਉਹੀ ਸੋਚਦੀ ਸੀ, ਸਵਾ ਮਹੀਨੇ ਬਾਅਦ ਕਹਿੰਦੇ ਸੀ ਆਉਣਾ, ਹੁਣ ਤਾਂ ਦੋ ਹੋ ਗਏ।
ਦੇਖ ਲਾ, ਸਵਾ ਮਹੀਨੇ ਬਾਅਦ ਆਉਣਾ।
ਮੈਂ ਤਾਂ ਹੋਰ ਮੰਮੀ ਆਪ ਮੈਂ ਤਾਂ ਇਹੀ ਕਹਿੰਦੀ ਸੀ, ਮੈਂ ਤਾਂ ਸੋਚਦੀ ਸੀ ਵੀ ਮੈਂ ਖਣੀ ਸਹੀ ਕਹਿੰਦਾ ਹੂ ਕਮਲ, ਲੁਟੇਰੇ ਨਾ ਹੋਣ।
ਹੂੰ ਘਰ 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 ਵੀ ਲਟਾ ਕੇ ਬਹਿ ਗਈਆਂ, ਦੇਖ ਲਾ।
ਤਾਂ ਦੋ ਮਹੀਨੇ ਲੰਘ ਕੇ ਸਵਾ ਮਹੀਨੇ ਬਾਅਦ ਉਹਨਾਂ ਨੇ ਆਉਣਾ ਸੀ। ਇਕਵੰਜਾ ਸੌ ਰੁਪਈਆ ਲੈ ਗਿਆ, ਪੰਜ ਸੌ ਚੱਪਲਾਂ ਨੂੰ ਲੈ ਗਿਆ।
ਹੂੰ ਹਾਂ, ਨਾ ਕੋਈ ਧੰਨ ਧੰਨ ਹੋਈ,
ਇਹ ਕੀ ਗੱਲ? ਕੋਈ ਤਾਂ ਅੰਤਰ ਨਹੀਂ ਹੋਈ, ਕੁਛ ਨਹੀਂ ਹੋਇਆ। ਆਪਾਂ ਤਾਂ ਦੀ- ਆਪਾਂ ਤਾਂ ਦੀਵਾ ਵੀ ਜਗਾਈ ਰੱਖਿਆ,
ਕੋਈ ਨਾ ਨਹੀਂ ਜਾਣਦੇ ਥੇ ਨਹੀਂ ਨਾ,
ਕਿੱਥੋਂ ਅਗਲਾ ਇਹੋ ਜਿਹਿਆਂ ਨੂੰ ਫੜੇ ਠੱਗਾਂ ਨੂੰ।
ਰਾਤ ਦਿਨ ਜਾਗਦੇ ਰਹੇ।
ਜਾਗਦੇ ਰਹੇ ਦੀਵੇ ਵਾਸਤੇ।
ਹੂੰ ਦੇਖ ਲਾ,
ਚਲ ਕੋਈ ਨਾ, ਦੇਖਦੇ ਆ ਹੁਣ।
ਬਸ ਹੁਣ ਬਸ ਹੁਣ ਕੀ ਕਰਨਾ ਵਾ।
ਭੈਣ ਜੀ ਘਰੇ ਹੀ ਆ?
ਇਹ ਸਹੀ ਹੁੰਦੇ ਨੇ।
ਹਾਂਜੀ ਹਾਂਜੀ, ਘਰੇ ਹੀ ਆ ਭੈਣ ਜੀ, ਆ ਜਾਓ,
ਪਿੱਛੇ ਬੈਠੇ ਦੋਸਤ ਅੱਜ।
ਬਸ ਆ ਜਾਓ, ਆ ਜਾਓ ਭੈਣ ਜੀ, ਬਹਿ ਜਾਓ।
ਸਤਿ ਸ੍ਰੀ ਅਕਾਲ ਬੀਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਉਹ ਗੇੜੇ ਨਹੀਂ ਮਾਰੇ, ਕਈ ਦਿਨ ਹੋ ਗਏ।
ਬਸ ਕੀ ਗੇੜਾ ਮਾਰਦੇ ਆ,
ਕੀ ਹੋ ਗਿਆ? ਬੜੀ ਅਫਸੋਸ ਜੇ ਮੂੰਹ ਬਣਾਏ ਆ,
ਸੋ ਸੋ ਨਹੀਂ ਕਹਿੰਦੇ ਹਾਂ, ਸਾਨੂੰ
ਕਾਹਦਾ ਦੱਸੀਏ,
ਕੀ ਗੱਲ ਹੋ ਗਈ?
ਤਾਂ ਦੱਸ ਜਾਣ ਵੀ ਸ਼ਰਮ ਆਉਂਦੀ, ਅਗਲਾ ਕੀ ਕਹੂਗਾ, ਅਗਲਾ ਕਹਿੰਦਾ ਸਿਆਣੀਆਂ ਬਿਆਣੀਆਂ ਨੇ।
ਨਾ ਗੱਲ ਕੀ ਹੋ ਗਈ? ਸੌਖਾ
ਨਹੀਂ, ਅੱਜ ਤਿੰਨ ਫਿਰਦੇ ਨਹੀਂ ਸੀ ਲਟੇਰੇ, ਜਿਹੜੇ ਉਹ ਤਿੰਨ ਨੇ, ਤਿੰਨ ਹੀ ਸੀ ਲਟੇਰੇ
ਲਟੇਰੇ ਕਿਹੜੇ?
ਤਿੰਨ ਸਾਲ ਜੀ ਆਏ ਸੀ।
ਉਹ ਕਾਲੇ ਕੱਪੜਿਆਂ ਵਾਲੇ।
ਜਿਹੜੇ ਆ ਦੋ ਢਾਈ ਮਹੀਨੇ ਪਹਿਲਾਂ ਆਏ ਸੀ?
ਹਾਂ, ਸਾਤੋਂ ਕਮਲ ਦਾ ਰੱਖਿਆ ਹੋਇਆ ਸੀ, ਸ਼ਨੀ ਨੂੰ ਦੇਣੇ ਸੀਗੇ ਉਹਨੇ ਇਕਵੰਜਾ ਸੌ ਰੁਪਈਆ, ਧਾਰਾ ਫੜਿਆ ਹੋਇਆ ਸੀ ਸਾਡਾ, ਤੇ ਉਹ ਅਸੀਂ ਦੇਤਾ ਉਹ ਤੋਂ ਚੋਰੀ।
ਆਹੋ,
ਉਹ ਤਾਂ ਸਾਡੇ ਮਗਰ ਪਵੇ ਤੇ ਦੇਖ ਲਾ, ਨਾ ਹੀ ਅਸੀਂ ਸਵਾ ਮਹੀਨਾ ਜਾਗਦੀਆਂ ਰਹੀਆਂ, ਦੀਵਾ ਬੰਦ ਨਹੀਂ ਕਰਿਆ ਅਸੀਂ।
ਤੁਸੀਂ ਵੀ
ਸੌ ਰੁਪਈਆ ਰੋਜ਼ ਉੱਥੇ ਮੱਥਾ ਟੇਕਦੀਆਂ ਰਹੀਆਂ ਉਹਦਾ ਕਢਾ ਕੇ।
ਨੀ ਭੈਣ ਜੀ, ਕਾਹਦੀ ਗੱਲ ਆ? ਤੂੰ ਤਾਂ ਸੁਣਾਤੀ ਆਪਦੀ, ਮੇਰੀ ਵੀ ਸੁਣ ਲਾ।
ਹੂੰ
ਸੱਤ ਤੋਂ ਦਸ ਹਜ਼ਾਰ ਲੈ ਗਏ ਸੱਸ ਨੂੰ ਤੋਂ, ਉਹੀ ਸਾਧ ਉਦਣੀ
ਲੈ
ਵਾਹਿਗੁਰੂ ਵਾਹਿਗੁਰੂ। ਲਾ
ਦਸ ਹਜ਼ਾਰ ਲੈ ਗਏ। ਸਾਨੂੰ ਵੀ ਆਹੀ ਕੁਛ ਬੋਲੀ ਗਏ, ਕੁਛ ਨਾ ਕੁਛ ਬੋਲੀ ਗਏ।
ਅਸੀਂ ਤਾਂ ਭੈਣੇ ਕਮਲੀਆਂ ਸੀਗੀਆਂ ਭਾਗੇ ਕਮਲ
ਅਸੀਂ ਵੀ ਸਾਨੂੰ ਦੋ ਤਿੰਨ ਗੱਲਾਂ ਵਿੱਚ ਸੱਚ ਦੱਸਤੀਆਂ, ਅਸੀਂ ਲੱਗ ਗਈਆਂ ਮਗਰ। ਆਪਾਂ ਜਿਹੜੇ ਹੁੰਨੇ ਆ, ਆਪਾਂ ਇੱਕ ਦੋ ਗੱਲਾਂ ਤੇ ਯਕੀਨ ਕਰ ਲੈਨੇ ਆ।
ਹੂੰ।
ਆਪਾਂ ਨੂੰ ਹੁੰਦਾ ਬਸ ਬਾਬੇ ਕਰਨੀ ਵਾਲੇ ਆ।
ਹਾਂ, ਯਕੀਨ ਕਰਦੇ ਆ।
ਅਸੀਂ ਉਹਦੇ ਗੱਲਾਂ 'ਚ ਆ ਕੇ ਦਸ ਹਜ਼ਾਰ ਰੁਪਏ ਲਟਾਤਾ ਮੁੰਡੇ ਤੋਂ ਚੋਰੀ। ਤੇ ਸਾਡੇ ਘਰੋਂ ਨਿਕਲੇ ਉਹ ਗਰਚੇ ਕਿ ਨਹੀਂ ਹੈਗੇ ਆਪਣੇ ਉਹ ਪਰਲੇ ਬੱਬੀ ਪਰਲੇ ਪਾਸੇ,
ਅੱਛਾ,
ਆਹੋ ਹੈਗੇ।
ਉਹਨਾਂ ਦੇ ਜਾ ਕੇ ਗਏ, ਉਹਨਾਂ ਦੇ ਇੱਕੀ ਹਜ਼ਾਰ ਲੈ ਗਏ ਬੁੜੀਆਂ ਕੋਲੋਂ।
ਲੈ ਦੱਸ।
ਲੈ ਦੱਸ, ਉਹਨਾਂ ਨੂੰ ਵੀ ਹੱਦ ਕਰਤੀ।
ਉਹਨਾਂ ਦੇ ਉਹਨਾਂ ਦੇ ਪਤਾ ਕੀ ਹੋਇਆ, ਉਹਨਾਂ ਦੀ ਕੁੜੀ ਬੈਠੀ ਸੀ ਘਰੇ, ਕੁੜੀ ਕੋਲੇ ਜਵਾਕ ਵੀ ਸੀਗੇ ਦੋ।
ਹੂੰ ਹੂੰ।
ਬਸ ਬਾਬੇ ਨੇ ਦੱਸਤਾ ਵੀ ਕਿਰਪਾ ਕਰਦਾ ਕਿ ਉਹ ਗੱਲਾਂ 'ਚ ਆ ਗਏ। ਜਿਹਨੇ ਕੁੜੀ ਘਰੇ ਬੈਠੀ ਆ, ਉਹ ਤਾਂ ਦੁੱਖ ਹੁੰਦਾ ਹੀ ਆ।
ਭਾਈ ਉਹ ਤਾਂ ਫੇਰ ਪਰੇਸ਼ਾਨ ਸੀਗੇ ਵਿਚਾਰੇ।
ਹਾਂ,
ਉਹਨਾਂ ਨੇ ਕਿਹਾ ਕੁੜੀ ਦਾ ਸਾਡਾ ਕਿਤੇ ਵਧੀਆ ਟਿਕਾਣੇ ਤੇ ਹੋ ਜਾਊਗਾ, ਤੇ ਉਹਨਾਂ ਨੇ ਗੱਲਾਂ 'ਚ ਆ ਕੇ ਇੱਕੀ ਹਜ਼ਾਰ ਲਟਾਤਾ।
ਹੂੰ।
ਉਹਨਾਂ ਨੂੰ ਕਹਿੰਦੇ ਦਸਾਂ ਦਿਨਾਂ ਬਾਅਦ ਆਵਾਂਗੇ, ਸਾਨੂੰ ਕਹਿੰਦੇ ਵੀਹਾਂ ਦਿਨਾਂ ਬਾਅਦ ਆਵਾਂਗੇ।
ਸਾਨੂੰ ਮਹੀਨੇ ਬਾਅਦ ਕਹਿਤਾ।
ਸਾਨੂੰ ਤਾਂ ਮਹੀਨੇ ਬਾਅਦ ਕਹਿ ਕੇ ਗਏ ਸੀ।
ਫੇਰ ਦੇਖ ਲਓ, ਉਹ ਤਾਂ ਲਟੇਰੇ ਨਿਕਲੇ ਆ।
ਤੇਰੇ ਨਾ ਕੋਈ ਥੋ ਨਾ ਪਤਾ।
ਹਲ ਗਰਚੇ ਕੀ ਆਈ ਸੀ ਬਹੂ ਮੇਰੇ ਕੋਲੇ, ਉਹ ਵੀ ਗੱਲਾਂ ਹੀ ਕਰਦੀ ਸੀਗੀ, ਕਹਿੰਦੀ ਲਟੇਰੇ ਨਿਕਲ ਗਏ।
ਹੂੰ।
ਉਹ ਕਹਿੰਦੀ ਬੰਦੇ ਤਾਂ ਸਾਡੇ ਲੋੜਾਂ ਦੀਆਂ ਗਾਲਾਂ ਪਈਆਂ।
ਭਾਈ ਅੱਗੇ ਅਸੀਂ ਤਾਂ ਨਹੀਂ ਸੀ ਬਾੜਦੇ, ਪਰ ਹੁਣ ਬਸ ਦੇਖ ਕੇ ਸਾਨੂੰ ਥੋੜਾ ਜਿਹਾ ਸੱਚ ਆ ਗਿਆ ਉਹਨਾਂ ਦਾ।
ਭੈਣ ਜੀ ਪਤਾ ਕੀ ਗੱਲ ਆ, ਜਿਹੜੇ ਬੰਦੇ ਆ ਨਾ, ਆਪਾਂ ਕਹਿੰਦੇ ਬੰਦੇ ਉਹਨਾਂ ਨੂੰ ਬੋਲਦੇ ਆ,
ਸੱਚੀ ਗੱਲ ਕਹਿੰਦੇ ਆ ਬੰਦੇ।
ਬੰਦੇ ਸੱਚੀ ਗੱਲ ਹੈ,
ਬੰਦੇ ਸੱਚ ਕਹਿੰਦੇ ਆ ਵੀ ਇਹਨਾਂ ਨੂੰ ਘਰੇ ਨਾ ਬਾੜੋ ਸਾਧਿਆਂ ਸੁਧਿਆਂ ਨੂੰ।
ਇਹ ਬੁੜੀਆਂ ਬਸ ਆਪਾਂ ਮਗਰ ਲੱਗ ਜਾਂਦੇ ਆ ਛੇਤੀ ਵੀ ਖਮਨੀ ਕੀ ਆਪਣਾ ਭਲਾ ਕਰ
ਚੋਰੀ ਕਰਦੇ ਆ ਬੰਦਿਆਂ ਤੋਂ।
ਆਪਾਂ ਬੰਦਿਆਂ ਤੋਂ ਚੋਰੀ ਸਾਧੂਆਂ ਦੇ ਮਗਰ ਲੱਗਦੇ ਆ।
ਦੇਣਗੇ। ਹੂੰ।
ਇਹ ਸਾਧੂ ਜਿਹੜੇ ਹੁੰਦੇ ਆ ਕਰਨੀ ਵਾਲੇ, ਇਹ ਤਾਂ ਪਹਿਲਾਂ ਹੀ ਸੀ। ਹੁਣ ਸਾਧੂ ਕਿੱਥੇ ਕਰਨੀ ਵਾਲੇ ਤੁਰੇ ਫਿਰਦੇ ਨੇ, ਇਹ ਤਾਂ ਉਹੀ ਆ ਲੋਕ ਖਾਣ ਪੀਣ ਨੂੰ ਤਾਂ ਬਣਾਉਂਦੇ ਤੁਰੇ ਫਿਰਦੇ ਨੇ।
ਸੱਚੀ ਗੱਲ ਆ। ਇਹ ਰੱਬ ਨੂੰ ਮਿਲ ਕੇ ਆਏ ਆ, ਆਪਾਂ ਗੱਲਾਂ ਚ ਆ ਗਏ।
ਆਪਾਂ ਗੱਲਾਂ 'ਚ ਆ ਗਏ। ਨਾਲੇ ਭੈਣ ਜੀ ਗਰਚਣ ਦਾ ਦੀ ਬਹੂ ਬਾਲੀ ਕੁੱਟੀ ਵੀ ਇੱਕੀ ਹਜ਼ਾਰ ਲਟਾਤਾ ਤੂੰ।
ਲੈ ਕੁੱਟ ਤਾਂ
ਜਾ
ਹੋਰ
ਸੀਗੀ, ਕੁੱਟਣੀ ਤਾਂ ਸੀਗੀ ਉਹਨੇ, ਕੁੱਟ ਪੈਣੀ ਸੀ। ਸਾਡੇ ਤਾਂ ਆਪ ਭਾਈ ਕਮਲ ਬਹੁਤ ਬੋਲਿਆ ਸਾਨੂੰ, ਪਰ ਅਸੀਂ ਹੁਣ ਕੀ ਕਰੀਏ।
ਨਾ ਬੋਲਣਾ ਹੀ ਆ। ਹੁਣ ਨਾ ਕਿਸੇ ਸਾਧੂ ਖੁਦ ਨੂੰ ਘਰੇ ਬਾੜਿਓ।
ਨਾ ਨੀ ਭੈਣੇ।
ਲੈ ਮੇਰੀ ਭੈਣ ਦੱਸੇ ਮੈਨੂੰ ਫੋਨ ਤੇ, ਉਹਨਾਂ ਦੇ ਗੁਆਂਢੀਆਂ ਦੇ ਆਈ ਆ ਗਏ ਤਿੰਨ ਚਾਰ ਸਾਧੂ ਜਿਹੇ ਬਣ ਕੇ, ਦਿਨੇ ਆ ਗਏ, ਭੇਦ ਸਾਰਾ ਲੈ ਗਏ ਵੀ ਕਿੰਨੇ ਬੰਦੇ ਆ, ਕੀ ਕਰਦੇ ਆ।
ਹੂੰ ਹੂੰ ਹੂੰ।
ਭੈਣੇ ਰਾਤ ਨੂੰ ਆ ਗਏ ਚੋਰ ਬਣ ਕੇ, ਸਾਰਾ ਕੁਝ ਲੁੱਟ ਕੇ ਲੈ ਗਏ, ਨਾਲ ਸੱਟਾਂ ਮਾਰ ਗਏ ਉਹਨਾਂ ਦੇ,
ਬਹੁਤ ਹੂੰ।
ਭੇਤ ਲੈ ਜਾਂਦੇ ਨੇ ਦਿਨੇ।
ਭੇਤ ਲੈ ਜਾਂਦੇ ਆ।
ਹਾਂ,
ਦਿਨੇ ਭੇਤ ਲੈ ਜਾਂਦੇ। ਬਾੜੋ ਨਾ ਭਾਈ, ਬਾਹਰ ਡਾ ਕੇ ਬੈਠੋ,
ਇਹਨਾਂ ਨੂੰ ਨਾ ਅੰਦਰ ਬਾੜੋ
ਕਿਸੇ ਨੂੰ ਬਾਹਰ ਨਾ ਖੋਲੋ।
ਖੋਲੋ ਨਾ ਬਾਹਰ, ਕਿਸੇ ਨੂੰ ਬਾਹਰ ਨਾ ਖੋਲੋ।
ਨਾ। ਹੁਣ ਤੁਸੀਂ ਮੱਤ ਉਹਨਾਂ ਨੂੰ ਦੇਖੋ, ਉਹਨਾਂ ਨੇ ਨਹੀਂ ਆਉਣਾ। ਉਹ ਕਿਹੜਾ ਸਾਧੂ ਸੀਗੇ, ਲਟੇਰੇ ਸੀ ਉਹ।
ਬਸ ਉਹ ਤਾਂ ਲਟੇਰੇ ਸੀ, ਲੁੱਟ ਕੇ ਲੈ ਗਏ, ਭਗਵੇਂ ਕੱਪੜੇ ਪਾ ਲੈਂਦੇ ਆ।
ਹੁਣ ਤਾਂ ਕਹਿੰਦੇ ਆਪਣੇ ਪਿੰਡ 'ਚ ਨਹੀਂ ਦਿਖਣਾ ਉਹਨਾਂ ਨੇ।
ਨਾ
ਮੈਂ ਤਾਂ ਹੁਣ ਆਪਦੀ ਨੂੰਹ ਨੂੰ ਕਿਹਾ ਵੀ ਇਹਦਾ ਗੇਟ ਕੁੰਡਾ ਬੰਦ ਰੱਖੋ, ਕੋਈ ਖੜਕਾਈ ਜਾਵੇ ਖੋਲਣਾ ਨਹੀਂ।
ਨਾ ਨਾ ਖੋਲੋ ਨਾ।
ਪਰ ਕੋਈ ਤੁਸੀਂ ਹੁਣ ਮਨ ਦੁਖੀ ਨਾ ਕਰੋ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ।
ਬਸ ਸਾਡੇ ਤਾਂ ਥੋੜੇ ਹੀ ਸੀ। ਲੈ ਹੁਣ ਤੂੰ ਦਸ ਗਿਆਰਾਂ ਹਜ਼ਾਰ ਦੇ ਤਾਂ ਉਹਨਾਂ ਨੇ ਇੱਕੀ ਹਜ਼ਾਰ ਦੇਤਾ।
ਭੈਣ ਜੀ ਇਹ ਸੌ ਸੌ ਕਰਕੇ ਜੋ ਸੱਸ ਨੂੰ ਨੇ ਜੋੜਿਆ ਸੀਗਾ, ਜੇ ਕੋਈ ਚੀਜ਼ ਆ ਜਾਊਗੀ, ਉਹੀ ਉਹਨਾਂ ਨੂੰ ਲਟਾਤਾ।
ਬੰਦੇ ਕਿੰਨਾ ਪੂਰੇ ਪੂਰੇ ਕਰਦੇ ਆ ਸਾਰੀ ਦਿਹਾੜੀ, ਆਪਾਂ ਮਲੰਗ ਲਾਉਣੇ।
ਤੁਹਾਨੂੰ ਕਹਿੰਦੇ ਤੁਹਾਨੂੰ ਕਹਿੰਦੇ ਦੀਵਾ ਜਗਾ ਕੇ ਰੱਖਣਾ।
ਸਾਨੂੰ ਕਹਿੰਦੇ ਸਵਾ ਮਹੀਨਾ ਦੀਵਾ ਜਗਾ ਕੇ ਪੈਸੇ ਵਿੱਚ ਮੱਥਾ ਟੇਕਿਓ, ਉਹਦਾ ਹੱਥ ਲਵਾ ਕੇ ਮੁੰਡੇ ਦਾ।
ਸਾਨੂੰ ਕਹਿੰਦੇ ਸਵਾ ਮਹੀ ਸਾਨੂੰ ਕਹਿੰਦੇ ਵੀ ਸਵਾ ਮਹੀਨੇ ਤੁਸੀਂ ਦਾਨ ਕਰਨੇ ਆ ਬਾਹਰ, ਜਿਵੇਂ ਆਹ ਮਾਹਾਂ ਦੀ ਦਾਲ, ਮੂੰਗੀ ਦੀ ਦਾਲ, ਚੌਲ, ਸਾਰਾ ਕੁਝ ਲੰਗਰ ਚ ਵੀ ਪਾ ਕੇ ਆਇਓ, ਦਾਨ ਵੀ ਕਰਿਓ। ਅਸੀਂ ਤਾਂ ਉਵੇਂ ਕਰੀ ਗਏ। ਦਸਾਂ ਦਿਨਾਂ ਬਾਅਦ ਆਉਣਾ ਸੀਗਾ, ਮੈਂ ਕਹਿੰਦੀ ਦੋ ਢਾਈ ਮਹੀਨੇ ਲੰਘ ਗਏ, ਹੁਣ ਤੱਕ ਨਹੀਂ ਬੋੜੇ।
ਲੰਘ ਗਏ, ਲੰਘ ਲੰਘੇ ਲੰਘ ਗਏ
ਸੱਚ ਬੋਲਦੇ ਆ ਬੰਦੇ,
ਬੰਦੇ ਭਾਈ
ਬੰਦੇ ਸੱਚ
ਅਕਲ ਸਿੱਖੋ,
ਸੱਚੇ ਆ।
ਕਹਿੰਦੇ ਆ।
ਅਕਲ ਬੁੜੀਆਂ ਨੂੰ ਵੀ, ਜਨਾਨੀ ਨੂੰ ਵੀ ਅਕਲ ਸਿੱਖਣੀ ਚਾਹੀਦੀ ਆ। ਹਮੇ ਜਣੇ ਖਾਣੇ ਨੂੰ ਸਾਧੂ ਸੰਤ ਕਰਕੇ ਘਰੇ ਬਾੜ ਲੈਂਦੇ, ਉਹਨਾਂ ਦੇ ਪੈਰ ਧੋ ਧੋ ਪੀ ਜਾਂਦੇ ਆ।
ਹੂੰ, ਸੱਚੀ ਗੱਲ। ਪੈਰੀਂ ਹੱਥ ਲਾਉਣ ਜਾਂਦੇ ਆ।
ਪਰ ਉੱਤੇ ਦੁੱਧ ਪਿਆਇਆ ਬਦਾਮਾਂ ਵਾਲਾ।
ਹਾਂ, ਫਿਰ ਚੱਪਲਾਂ ਕਹਿੰਦਾ ਹੈ ਨੀ ਜੋੜਾ ਦਵੋ, ਮੇਰੇ ਰੋੜੇ ਚੁੱਭਦੇ ਆ, ਚੱਪਲਾਂ ਦਾ ਪੰਜ ਸੌ ਦਿੱਤਾ।
ਤੇ ਫੇਰ ਅਸਤਾ ਸਾਡੀ ਬਹੂ ਤਾਂ ਆਪ, ਸਾਡੀ ਬਹੂ ਤਾਂ ਲੰਗਰ ਪਕਾ ਕੇ ਲੈ ਆਈ ਉਹਨਾਂ ਨੂੰ ਪਰੋਸ ਕੇ, ਉਹ ਖਵਾਇਆ।
ਲੈ ਅਸੀਂ ਐਵੇਂ ਇੱਥੇ ਜੂਠੇ ਭਾਂਡੇ ਮਾਂਜ ਕੇ ਪੈਰੀਂ ਹੱਥ ਡਿੱਗੀ ਗਈਆਂ ਉਹਨਾਂ ਦੇ ਪੈਰੀਂ ਹੱਥ ਲਾਉਣ ਸੀਗੇ ਭਾਈ ਮਹਾਂਪੁਰਸ਼।
ਭੈਣ ਜੀ ਪਹਿਲਾਂ ਹੁੰਦੇ ਸੀ ਕਰਨੀ ਵਾਲੇ ਬਾਬੇ, ਕਰਨੀ ਵਾਲੇ ਸੰਤ ਮਹਾਂਪੁਰਸ਼ ਹੁੰਦੇ ਸੀ ਪਹਿਲਾਂ।
ਹੁਣ ਤਾਂ ਹੀ ਅਗਲਾ ਕਹਿੰਦਾ ਘਰੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰ ਲੋ, ਕਿਤੇ ਜਾਣ ਦੀ ਲੋੜ ਨਹੀਂ, ਬਸ ਰੱਬ ਨੂੰ ਧਿਆਵੋ।
ਬਸ ਜੋ ਕਰਮਾਂ 'ਚ ਉਹੀ ਮਿਲਣਾ। ਜੇ ਆਪਣੇ ਕਰਮਾਂ 'ਚ ਹੈਗਾ ਤਾਂ ਆਪਾਂ ਮਿਲ ਜੂਗਾ, ਜੇ ਨਹੀਂ ਹੈਗਾ ਪਰ ਰੱਬ ਕਿਹੜਾ ਨਹੀਂ ਲਿਖਿਆ ਹੋਇਆ ਤਾਂ ਨਹੀਂ ਮਿਲਣਾ।
ਹਾਂ, ਬਸ ਗੁਰਦੁਆਰੇ ਜਾਓ, ਰੱਬ ਨੂੰ ਧਿਆਓ, ਗਰੀਬ ਗਰਬੇ ਨੂੰ ਦੇ ਦਿਓ,
ਗੁਰਦੁਆਰੇ ਜਾਓ, ਮੱਥਾ ਟੇਕੋ, ਉਹ ਬਾਬੇ ਤੋਂ ਮੰਗੋ।
ਹਾਂ, ਉਹਦੀ ਕਿਸਮਤ ਤੇ ਖੜੋ, ਪਰਮਾਤਮਾ ਨੇ ਜੋ ਕਰਨਾ ਉਹ ਨਹੀਂ ਕਰਨਾ, ਕੋਈ ਕੁਛ ਨਹੀਂ ਕਰ ਸਕਦਾ।
ਗਰੀਬ ਗਰਬੇ ਨੂੰ ਦੇ ਦਿਓ। ਉਹਨੇ ਕਰਨਾ ਕੁਛ ਨਾ, ਨਾ ਕੁਛ ਨਹੀਂ ਕਰ ਸਕਦਾ, ਸੱਚੀ।
ਚੰਗਾ ਭੈਣ ਜੀ, ਮੈਂ ਤਾਂ ਤਾਂ ਹੀ ਆਈ ਸੀ, ਮੈਂ ਕਿਹਾ ਨਾ ਨਾ ਕਿਤੇ, ਮੈਂ ਤਾਂ ਗਾਹਾਂ ਤੋਂ ਆਈ ਸੀ, ਨੰਗੀ ਜਾਂਦੀ ਸੀ, ਮੈਂ ਕਿਹਾ ਇਹਨਾਂ ਨੂੰ ਪੁੱਛ ਲਾ ਸੁੱਖ ਸ਼ਾਂਤੀ ਵੀ ਆਈ ਨਹੀਂ, ਕਈ ਦਿਨ ਹੋ ਗਏ।
ਨਹੀਂ ਹੁਣ ਮੈਂ ਘੱਟ ਚਾਹ ਲਿਆਉਣੀ ਆ ਬਣਾ ਕੇ। ਚੱਲ ਮੈਂ ਲਿਆਉਣੀ ਆ ਚਾਹ ਬਣਾ ਕੇ, ਤੁਸੀਂ ਪੀਣੀ ਆ ਭੈਣ ਜੀ ਚਾਹ?
ਖੋ ਤੁਹਾਡੀ ਬਹੂ ਕੀ ਕਰਦੀ ਆ?
ਅਸੀਂ ਤਾਂ ਦੀਵਾ ਲਾਉਣ ਤੇ ਹੀ ਲੱਗੇ ਰਹੇ, ਬੁਝਣ ਨਹੀਂ
ਬਹੂ ਸਾਡੀ ਤੜਕਾ ਤੁੜਕਾ ਲਾਉਣ
ਲੈ ਦੱਸ।
ਦਿੱਤਾ।
ਲੱਗੀ ਹੋਈ ਆ, ਭੈਣ ਆਈ ਹੋਈ ਆ ਇੱਕ, ਉਹਦੀ ਗਾਹਾਂ ਮਾਸੀ ਦੀ ਕੁੜੀ ਆਈ ਹੋਈ ਆ, ਉਹਨਾਂ ਦੇ ਬਸ ਜਵਾਕ ਨੇਗੇ ਤੇ ਇੱਕ ਇਹਦਾ ਭਰਾ ਵਾ, ਰੋਟੀ ਪਾਣੀ ਬਣਾਉਂਦੀ ਆ ਬਸ।
ਅੱਛਾ ਅੱਛਾ ਅੱਛਾ, ਰੋਟੀ ਪਾਣੀ ਬਣਾਉਂਦੀ ਹੋਊ ਤਾਂ ਹੀ ਮੈਂ ਕਿਹਾ ਦੱਸਦੀ ਨਹੀਂ ਹੈਗੀ, ਕਿਤੇ ਬਾਹਰ ਫਿਰਦੀ ਹੁੰਦੀ ਆ।
ਹੂੰ,
ਚੱਲ ਕੋਈ ਨਾ ਬਣ ਚੰਗਾ, ਫਿਰ ਮੈਂ ਜਾਂਦੀ, ਹਨੇਰਾ ਹੋਈ ਜਾਂਦਾ।
ਚੱਲ ਭੈਣੇ ਅਸੀਂ ਵੀ ਲਾਈਏ ਕੱਪੜੇ ਕੁੱਪੜੇ,
ਹਾਂ, ਉਹ ਚਿੰਤਾ ਨਾ ਕਰੋ, ਇਹ ਤਾਂ ਸਭ ਵੇਖਣੀ ਆ, ਤਿੰਨ ਘਰ ਤਾਂ ਆਪਣੇ ਮੂਹਰੇ ਹੀ ਆ, ਖਰੇ ਪਿੰਡ ਚ ਕਿੱਥੇ ਕਿੱਥੇ ਗਏ ਹੋਣੇ।
ਲੈ ਬਥੇਰੇ ਲੁੱਟੇ ਹੋਣਗੇ, ਆਪਾਂ ਤਾਂ ਐਤਕੀ ਲਟਾਈ ਖਾਧੀ ਆ, ਲੋਕੀ ਬਥੇਰੀ
ਹੁਣ ਸਿਆਣੀਆਂ ਬਣੋ,
ਹਾਂ।
ਲਟਾਈ ਖਵਾਉਂਦੇ ਆ।
ਹੁਣ ਸਿਆਣੀਆਂ ਬਣੋ ਹੁਣ।
ਸਿਆਣੇ ਮੈਂ ਪਿਆ ਘਰ ਗਿਆ, ਉਹ ਗੱਲ ਵਾ।
ਲਾਹੌਰ ਹੋਰ ਭੈਣੇ, ਸੱਚੀ ਗੱਲ ਆ, ਚੰਗਾ।